ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਇਸ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਸਿਮ ਸੀਰਤ ਪੋਡਕਾਸਟ ਚੈਨਲ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰੋ। ਸੋ ਇਸ ਦੇ ਨਾਲ ਨਾਲ ਚੱਲਦੇ ਹਾਂ ਆਪਾਂ ਮਹਿਕਪ੍ਰੀਤ ਦੀ ਵੀਡੀਓ ਦੇ ਉੱਤੇ। ਮਹਿਕਪ੍ਰੀਤ ਨੇ ਲਾਸਟ ਚਾਰ ਪੰਜ ਦਿਨਾਂ ਤੋਂ ਕਾਫੀ ਗਾਹ ਜਿਹਾ ਪਾਇਆ ਹੋਇਆ ਹੈ ਤੇ ਮੈਨੂੰ ਕੁਝ ਕਮੈਂਟ ਆ ਰਹੇ ਸੀਗੇ, ਕੁਝ ਮੈਨੂੰ ਮੈਸੇਜ ਆਏ ਸੀਗੇ ਕਿ ਤੁਹਾਡਾ ਕੋਈ ਵਿਚਾਰ ਨਹੀਂ ਆਇਆ ਇਸ ਗੱਲ ਦੇ ਉੱਤੇ। ਭਰਾਵਾ ਮੈਂ ਕੀ, ਭੈਣੋ ਤੇ ਭਰਾਵੋ, ਮੈਂ ਕੀ ਵਿਚਾਰ ਦੇਵਾਂ ਇਸ ਗੱਲ ਤੇ? ਹੁਣ ਮੈਂ ਇਹਨੇ ਗੰਦੀਆਂ ਗੰਦੀਆਂ ਗਾਲਾਂ, ਐਫ ਵੀ ਦੀਆਂ ਗਾਲਾਂ ਆਪਣੇ ਚੈਨਲ ਤੇ ਚਲਾਵਾਂ ਜਾਂ ਮੈਂ ਬਦਲੇ ਵਿੱਚ ਇਹਨੂੰ ਵੀ ਇਦਾਂ ਦੀਆਂ ਗਾਲਾਂ ਕੱਢਾਂ? ਨਾ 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 ਨਾ, ਮੇਰੇ 'ਚ ਨਹੀਂ ਹਿੰਮਤ ਨਹੀਂ। ਮੈਂ ਇਦਾਂ ਦੀਆਂ ਗਾਲਾਂ ਮੈਂ ਆਪਣੇ ਚੈਨਲ ਤੇ ਨਹੀਂ ਕਿਸੇ ਨੂੰ ਵੀ, ਈਵਨ ਮੈਂ ਕਿਸੇ ਨੂੰ ਵੀ ਨਹੀਂ ਕੱਢ ਸਕਦੀ। ਤੇ ਬਾਕੀ ਸੁਣਦੇ ਹਾਂ ਆਪਾਂ, ਇਹਦੀ ਥੋੜੀ ਜਿਹੀ ਗੱਲ ਸੁਣਾਂਗੇ ਤੇ ਦੇਖਾਂਗੇ ਕਿ ਆਖਿਰ ਇਸ ਚੀਜ਼ ਲਈ ਜ਼ਿੰਮੇਦਾਰ ਹੈ ਕੌਣ ਹੈ। ਸੋ ਥੰਬਨੇਲ 'ਚ ਤੁਸੀਂ ਦੇਖਿਆ ਹੀ ਹੈ, ਜ਼ਿੰਮੇਦਾਰ ਲੱਭਦੇ ਹਾਂ ਆਖਿਰ ਇਸ ਚੀਜ਼ ਲਈ ਜ਼ਿੰਮੇਦਾਰ ਕਿਹੜਾ ਇਨਸਾਨ ਹੈ। ਚਲੋ ਆਜੋ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਪਹਿਲਾਂ ਇੰਨਾ ਕੁਝ ਹੋ ਗਿਆ ਹਨਾ, ਤਕਰੀਬਨ ਇੱਕ ਸਾਲ ਹੋ ਗਿਆ, ਇੱਕ ਸਾਲ ਤੋਂ ਇਹ ਬੰਦਾ ਯਾਨੀ ਕਿ ਮੇਰੇ, ਮੈਂ ਕਹਿੰਦੀ ਹਾਂ ਕਿ ਇੰਨਾ ਕੁ ਜ਼ਿਆਦਾ ਵੈਰ ਪਿਆ ਹੋਇਆ ਨਾ, ਮੈਨੂੰ ਤਾਂ ਇੱਦਾਂ ਲੱਗਦਾ ਕਿ ਮੇਰੇ ਪਾਸਟ ਨਾਲ ਤਾਂ ਮੇਰਾ ਇਹਦਾ ਕੋਈ ਲਿੰਕ ਸੀਗਾ, ਠੀਕ ਆ। ਇਹ ਐਡਾ ਮਹਾ ਫੁੱਦੂ ਬੰਦਾ ਨਾ, ਮੈਂ ਕਹਿੰਦੀ ਹਾਂ ਕਿ ਇਹ ਕੁਝ ਵੀ ਇਹਨੇ ਇਹ ਨਹੀਂ ਦੇਖਣਾ ਵੀ ਕਿਸੇ ਦੀ ਫੈਮਿਲੀ ਹੈ, ਕਿਸੇ ਦਾ ਕੋਈ ਪਰਸਨਲ ਹੈ, ਜ਼ਿੰਦਗੀ ਹੈ ਹਨਾ।
ਪਰਸਨਲ ਚੀਜ਼ ਉਹ ਹੁੰਦੀ ਹੈ ਜੋ ਪਰਸਨਲ ਨਾ ਇੱਕ ਪਰਸਨਲ ਰਵੇ, ਪਰਸਨਲ ਚੀਜ਼ ਉਹ ਨਹੀਂ ਹੁੰਦੀ ਜੋ ਇੰਟਰਨੈਟ ਤੇ ਆਵੇ। ਮੈਡਮ ਜੀ, ਤੁਹਾਡੀ ਇੱਕ ਇੱਕ ਸਟੋਰੀ, ਜੋ ਤੁਹਾਡਾ ਵਿਆਹ ਟੁੱਟਿਆ ਹੋਇਆ, ਭੱਜੇ ਨੱਠੇ, ਜੋ ਵੀ ਵਟਐਵਰ, ਸਾਰਾ ਕੁਝ ਇੰਟਰਨੈਟ ਤੇ ਪਿਆ ਹੈ। ਸੋ ਇਸ ਚੀਜ਼ ਨੂੰ ਪਰਸਨਲ ਚੀਜ਼ਾਂ ਨਾਲ ਰਿਲੇਟ ਨਾ ਕਰੋ ਕਿ ਉਹ ਮੇਰੀ ਪਰਸਨਲ ਚੀਜ਼ ਹੈ। ਨਹੀਂ, ਉਹ ਪਰਸਨਲ ਨਹੀਂ ਹੈ, ਉਹ ਇੰਟਰਨੈਟ ਤੇ ਆ ਚੁੱਕੀ ਹੈ। ਚਲੋ।
ਸਪੋਰਟ ਕਰਦੀ ਆ ਮੁੰਡੇ, ਕੋਈ ਵੀ ਚੰਗਾ ਮੈਸੇਜ ਕਰਦਾ, ਮੈਂ ਕਿਸੇ ਦਾ ਨਾਮ, ਲਾਈਵ ਦਾ ਮਤਲਬ ਹੁੰਦਾ ਹਰੇਕ ਦਾ ਮੈਸੇਜ ਪੜ੍ਹਨਾ, ਉਹ ਵੀ ਮੈਂ ਪੋਜ਼ਿਟਿਵ ਪੜ੍ਹਦੀ ਹਾਂ, ਚਾਹੇ ਕੁੜੀ ਹੈ ਚਾਹੇ ਕੋਈ ਮੁੰਡਾ। ਇਦਾਂ ਦੀਆਂ ਕੁੜੀਆਂ ਵੀ ਨੇ ਜਿਨ੍ਹਾਂ ਦੀਆਂ
ਲਾਈਵ ਨਹੀਂ ਵਿੱਚ ਮੈਸੇਜ ਨਹੀਂ ਆਉਂਦੇ ਹੁੰਦੇ, ਲਾਈਵ ਦੇ ਵਿੱਚ ਆਉਂਦੇ ਹੁੰਦੇ ਕਮੈਂਟਸ। ਕਮੈਂਟਸ ਤੇ ਮੈਸੇਜ ਦੇ ਵਿੱਚ ਫਰਕ ਹੁੰਦਾ ਹੈ।
ਦੀਆਂ ਆਈਡੀਆਂ ਨੇ ਹਨਾ, ਵੀ ਚਲੋ ਕੁੜੀਆਂ ਗੱਲਬਾਤ ਮੇਰੇ ਨਾਲ ਕਰਦੀਆਂ ਨੇ, ਤਾਂ ਜਣੇ ਖਣੇ ਨੂੰ ਮਹਿਕ ਦਾ ਬॉयਫ੍ਰੈਂਡ, ਮਹਿਕ ਦਾ ਬॉयਫ੍ਰੈਂਡ। ਅੱਛਾ ਠੀਕ ਹੈ, ਤੂੰ ਜਣੇ ਖਣੇ ਨੂੰ ਮੇਰਾ ਬॉयਫ੍ਰੈਂਡ ਬਣਾ ਰਿਹਾ ਤੇ ਅੱਛਾ ਮੇਰੇ ਸੁਣਨ ਵਿੱਚ ਆਇਆ ਉਹ ਖੱਚ ਵੀ ਤੇਰੇ ਨਾਲ ਬੈਠਣ ਲੱਗ ਪਈ ਅੱਜ ਕੱਲ੍ਹ। ਆਂਟੀ ਜੀ, ਆਂਟੀ ਜੀ, ਪਹਿਲੇ ਨੰਬਰ ਤੇ ਤਾਂ ਜੇਕਰ ਤੂੰ ਮੇਰੀ ਵੀਡੀਓ ਦੇਖ ਰਹੀ ਹੈ ਨਾ, ਤੇ ਤੇਰੇ 'ਚ ਇਨਸਾਨੀਅਤ ਹੈ ਨਹੀਂ, ਠੀਕ ਆ ਨਾ? ਤੂੰ ਹੈ ਕੀ ਚੀਜ਼ ਹੈ, ਜਨਾਨੀ ਹੈ ਕਿ
ਹਾ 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 ਹਾ, ਕੀ ਰਿਐਕਟ ਕਰਾਂ ਹੁਣ ਇਹਦੇ ਤੇ? ਮਤਲਬ ਜੋ ਬੰਦਾ ਬਿਹਾਈਂਡ ਦਾ ਕੈਮਰਾ ਹੈ, ਜੋ ਬੰਦਾ ਕੈਮਰੇ ਦੇ ਸਾਹਮਣੇ ਨਹੀਂ ਹੈ, ਤੁਸੀਂ ਕਿਸੇ ਦੀ ਫੈਮਿਲੀ ਨੂੰ ਜਾ ਕੇ ਟਾਰਗੇਟ ਕਰ ਰਹੇ ਹੋ ਤਾਂ ਤੁਸੀਂ ਕੀ ਉਮੀਦ ਕਰਦੇ ਹੋ ਕਿ ਸਾਹਮਣੇ ਤਾਂ ਤੁਹਾਨੂੰ ਫੁੱਲਾਂ ਦਾ ਹਾਰ ਪਏਗਾ? ਆਬਵੀਅਸਲੀ ਗਾਲਾਂ ਤੇ ਜੁੱਤੀਆਂ ਦੀ ਬਰਸਾਤ ਹੀ ਹੋਵੇਗੀ। ਇਸ ਬੰਦੀ ਨੂੰ ਇੰਨੀ ਵੀ ਸੈਂਸ ਨਹੀਂ ਹੈ ਕਿ ਮੈਂ ਇੰਟਰਨੈਟ ਤੇ ਬੈਠੀ ਹਾਂ, ਮੈਂ ਕਿਹਨੂੰ ਕਿਹੜੀ ਗੱਲ ਕਹਿਣੀ ਹੈ। ਜਿਸ ਬੰਦੇ ਨੂੰ ਜਾਂ ਬੰਦੀ ਨੂੰ ਤੂੰ ਇਹ ਗੱਲਾਂ ਕਹਿ ਰਹੀ ਹੈ, ਤੇ ਆਪਦੀ ਤੇ ਉਹਨਾਂ ਦੀ ਉਮਰ ਦੇਖ, ਉਹਨਾਂ ਦੀ ਉਮਰ ਕਿੰਨੀ ਹੈ, ਤੇਰੀ ਉਮਰ ਕਿੰਨੀ ਹੈ। ਤੇ ਸਭ ਤੋਂ ਪਹਿਲਾਂ ਉਹ ਵੀ ਛੱਡ, ਸਾਰੀਆਂ ਚੀਜ਼ਾਂ ਇੱਕ ਸਾਈਡ ਕਰ, ਐਟਲੀਸਟ ਇੰਨਾ ਤਾਂ ਦੇਖ ਨਾ ਤੂੰ ਬੈਠੀ ਕਿੱਥੇ ਹੋਈ ਹੈ, YouTube ਤੇ ਬੈਠੀ ਹੋਈ ਹੈ ਤੇ ਘਰ ਦੇ ਕਿਤੇ ਵਿਹੜੇ 'ਚ ਬਹਿ ਕੇ ਤੁਸੀਂ ਆਪਸ 'ਚ ਨਹੀਂ ਲੜ ਰਹੇ ਹੈ। ਇਹ ਚੀਜ਼ ਆਪਣੇ ਦਿਮਾਗ ਦੇ ਵਿੱਚ ਰੱਖ। ਸਮਝਾ ਵੀ ਮੈਂ ਕਿਹਨੂੰ ਰਹੀ ਹਾਂ। ਚਲੋ।
ਨਾ ਜੇ ਤੂੰ ਔਰਤ ਹੁੰਦੀ ਤਾਂ ਤੂੰ ਇੱਕ ਔਰਤ ਦੀ ਫੀਲਿੰਗ ਸਮਝਣੀ ਸੀ, ਠੀਕ ਆ ਨਾ? ਤਾਂ ਇਦੋਂ ਪਹਿਲਾਂ ਸੀ ਮੇਰੇ ਨਾਲ ਕੋਈ ਤੇ ਨਾ ਹੀ ਹੁਣ ਵਿਦ ਪ੍ਰੈਜ਼ੈਂਟ ਟਾਈਮ ਹੈ ਮੇਰੇ ਨਾਲ ਕੋਈ। ਜਿਹੜੇ ਮੈਨੂੰ ਆ ਪਿੱਛੇ ਜਾ ਇਹਨਾਂ ਨੇ ਸਮਝਾਇਆ, ਜਿਹੜੇ ਨਾਲ ਖੜੇ ਸੀ, ਕਿੱਥੇ ਆ ਹੁਣ? ਆਓ ਮੇਰੇ ਨਾਲ ਖੜੋ ਚੰਗੇ ਟਾਈਮ 'ਚ ਮੇਰੇ ਨਾਲ। ਹੁਣ ਕਿਉਂ ਨਹੀਂ ਮੇਰੇ ਨਾਲ ਕੋਈ ਖੜ ਰਿਹਾ? ਹੁਣ ਵੀ ਤਾਂ ਮੈਂ ਇਕੱਲੀ ਨੈੱਟ ਤੇ ਬੋਲ ਰਹੀ ਹਾਂ। ਹੁਣ ਆਓ ਮੇਰੇ ਨਾਲ ਖੜੋ ਸਾਰੇ ਜਾਣੇ ਇੱਥੇ ਜਿਹੜੇ।
ਕਿੱਥੇ ਖੜੀਏ ਤੇਰੇ ਨਾਲ ਆ ਕੇ?
ਤੂੰ ਅਹ, ਮਤਲਬ ਬੁਆਏਫ੍ਰੈਂਡਸ ਬਣਾਵੇਂ, ਠੀਕ ਹੈ, ਮ- ਮਗਰੋਂ ਤੈਨੂੰ ਤੇਰੇ ਜਿੰਨੇ ਵੀ ਬੁਆਏਫ੍ਰੈਂਡ ਹੈ, ਸਤਿਗੁਰ ਹਰਮਨ ਵਾੜੇ ਵਾਲੇ ਜਿੰਨੇ ਵੀ ਹੈਗੇ ਨਾ, ਤੈਨੂੰ ਮਤਲਬ ਲਾਈਕ ਤੇਰੇ ਲਾਈਵ 'ਚ ਕਮੈਂਟ ਕਰਨ ਜਾਂ ਤੇਰੇ ਵੀਡੀਓਜ਼ ਤੇ ਕਮੈਂਟ ਕਰਨ, ਤੈਨੂੰ ਪਰੇਸ਼ਾਨ ਕਰਨ, ਟੌਰਚਰ ਕਰਨ, ਇੱਧਰ ਉੱਧਰ ਤੇਰੀਆਂ ਗੱਲਾਂ ਪਹੁੰਚਾਉਣ, ਇਸ ਚੀਜ਼ ਲਈ ਕਰੀ। ਹੁਣ ਕੀ ਅਸੀਂ ਮੋਰਚਾ ਕੱਢ ਲਈਏ ਕਿ ਵਿਮਨ ਸੈੱਲ ਦੇ ਵਿੱਚ ਕੰਪਲੇਨ ਕਰ ਦਈਏ? ਕੀ ਕਰੀਏ? ਕਿ ਕੋਈ ਮੋਰਚਾ ਕੱਢੀਏ ਅਸੀਂ ਆ ਕੇ ਤੇਰੇ ਘਰ ਦੇ ਮੂਹਰੇ ਕਿ ਮਹਿਕਪ੍ਰੀਤ ਨੂੰ ਸਪੋਰਟ ਕਰੋ? ਕਿਸ ਚੀਜ਼ ਲਈ ਸਪੋਰਟ ਕਰੋ? ਮਤਲਬ ਕਿੰਨੇ ਨੌਨਸੈਂਸ ਗੱਲਾਂ ਕਰ ਰਹੀ ਹੈ, ਕੋਈ ਗੱਲਾਂ ਦੀ ਕੋਈ ਸੈਂਸ ਜੁੜ ਰਹੀ ਹੈ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ?
No! No!
ਤੂੰ ਚੰਗਾ ਕੀ ਗਾਈਡ ਕਰ ਰਿਹਾ ਤੂੰ ਜਣੇ ਖਣੇ ਨੂੰ? ਮੇਰੀ ਆਡੀਅੰਸ ਸਭ ਦੀ ਹੈ, ਤੇਰੀ ਵੀ ਆਡੀਅੰਸ ਹੈ ਤੇਰੇ ਚੈਨਲ ਤੇ, ਮੇਰੀ ਵੀ ਆਡੀਅੰਸ ਹੈ, ਠੀਕ ਹੈ? ਤਾਂ ਹਰ ਕੋਈ ਆਪਦਾ ਕਰ ਰਿਹਾ, ਹਰ ਕੋਈ ਕਮਾ ਰਿਹਾ। ਅੱਛਾ, ਮੈਂ ਧੁੱਪਾਂ 'ਚ ਖੜ ਖੜ ਕੇ ਆਪਦੀ ਵੀਡੀਓ ਬਣਾਉਣੀ ਆ, ਕਿੰਨੀ ਮੁਸ਼ਕਿਲ, ਕਿੰਨਾ ਕੁਝ ਮੈਨੂੰ ਫੇਸ ਕਰਨਾ ਪੈਂਦਾ ਹੈ, ਠੀਕ ਆ? ਮੈਂ
ਐਗਜ਼ੈਕਟਲੀ, ਇਹਨੂੰ ਪ੍ਰੋਬਲਮ ਪਤਾ ਕੀ ਹੈ ਕਿ ਇਹਦੀ ਵੀਡੀਓ ਚੱਕੀਆਂ ਜਾ ਰਹੀਆਂ ਤੇ ਜਿਹਦੇ ਕਰਕੇ ਇਹਨੂੰ ਵਿਊਜ਼ ਘੱਟ ਆ ਰਹੇ ਹੈ, ਹਨਾ? ਮੇਨ ਪ੍ਰੋਬਲਮ ਇਹੀ ਹੈ ਨਾ। ਤੂੰ ਬੈਠ ਕੇ ਗੱਲ ਕਰ ਲੈ, ਤੂੰ ਕਹਿ ਦੇ ਕਿ ਹਾਂ, ਮੇਰੀ ਬੈਕ ਟੂ ਬੈਕ ਵੀਡੀਓ ਨਾ ਚੱਕਿਆ ਕਰੋ, ਗੈਪ ਕਰ ਲਿਆ ਕਰੋ ਦਸ ਦਿਨ ਦਾ, ਜਿੰਨੇ ਮਤਲਬ ਕਿ ਪੰਜ ਦਿਨ ਦਾ, ਦਸ ਦਿਨ ਦਾ, ਉਸ ਤੋਂ ਬਾਅਦ ਮੇਰੀ ਵੀਡੀਓ ਚੱਕ ਲਿਆ ਕਰੋ। ਇਹ ਚੀਜ਼ ਆਰਾਮ ਨਾਲ ਹੋ ਸਕਦੀ ਸੀ, ਪਰ ਨਹੀਂ, ਗਾਲਾਂ ਕੱਢਣੀਆਂ ਜ਼ਰੂਰੀ ਨੇ ਕਿਉਂਕਿ ਗਾਲਾਂ ਤੋਂ ਬਿਨਾਂ ਫਿਰ ਕਿਸੇ ਨੇ ਦੇਖਣੀਆਂ ਨਹੀਂ ਨਾ।
कितने तेजस्वी लोग हैं हमारे पास, कितने शानदार विचार रखते हैं।
ਕਿੰਨਾ ਕੁਝ ਮੈਨੂੰ ਫੇਸ ਕਰਨਾ ਪੈਂਦਾ ਹੈ, ਠੀਕ ਆ? ਮੈਂ ਕਿਹਦੇ ਲਈ ਕਰ ਰਹੀ ਹਾਂ? ਆਪਣੇ ਘਰ ਲਈ ਕਰ ਰਹੀ ਹਾਂ, ਪਰ ਮੈਂ ਕਿਸੇ ਨੂੰ ਗੰਦ ਬੋਲ ਕੇ ਚਾਹੇ ਕਿਸੇ
ਬਿਲਕੁਲ ਬਿਲਕੁਲ, I am hundred percent agree with you ਕਿ ਤੂੰ ਕਿਸੇ ਨਾਲ ਲੜ ਨਹੀਂ ਰਹੀ, ਕਿਉਂਕਿ ਤੈਨੂੰ ਲੜਨ ਦੀ ਜ਼ਰੂਰਤ ਹੀ ਨਹੀਂ। ਤੂੰ ਗਾਲਾਂ ਹੀ ਇੰਨੀਆਂ ਗੰਦੀਆਂ ਕੱਢਦੀ ਹੈ, ਤੇਰੇ ਨਾਲ ਲੜੇਗਾ ਕੌਣ?
ਆਉਂਦਿਆ ਜੀਣ ਦੇ ਦਿਆ ਕਰ ਲੋਕਾਂ ਨੂੰ, ਠੀਕ ਆ ਨਾ? ਹੁਣ ਜਿਹੜੀ ਇੱਥੇ ਆਡੀਅੰਸ ਵੀ ਦੇਖ
ਇਸ ਲਈ ਇੱਕ ਸਤਾਰਾਂ ਸਾਲ ਦੀ ਕੁੜੀ ਇੰਟਰਨੈਟ ਤੇ ਐਫ ਦੀਆਂ ਗਾਲਾਂ ਕੱਢਦੀ ਹੈ ਇੱਕ ਏਡੇ ਵੱਡੇ ਮੁੰਡੇ ਨੂੰ, ਠੀਕ ਹੈ, ਜੋ ਉਮਰ ਤੋਂ ਤੇ ਤਜਰਬੇ ਤੋਂ ਹਰ ਚੀਜ਼ ਤੋਂ ਇਹ ਤੋਂ ਅੱਗੇ ਹੈ, ਹਨਾ? ਉਸ ਬੰਦੇ ਨੂੰ ਇੰਟਰਨੈਟ ਤੇ ਐਫ ਦੀਆਂ ਗਾਲਾਂ ਕੱਢਦੀ ਹੈ ਔਰ ਫਿਰ ਕਹਿੰਦੀ ਹੈ ਕਿ ਲੋਕੀ ਇਹਨੂੰ ਸਪੋਰਟ ਕਰਨ। ਕਿਸ ਚੀਜ਼ ਦੇ ਵਿੱਚ ਸਪੋਰਟ ਕਰਨ? ਤੂੰ ਇਹ ਗਾਲਾਂ ਕੱਢਦੀ, ਤੇਰੇ ਮਗਰ ਅਸੀਂ ਕੀ ਐਫ ਦੇ ਨਾਰੇ ਲਗਾਉਣ ਦੇ ਸ਼ੁਰੂ ਕਰੀਏ? ਆਪਾਂ ਵੀ ਉਹਨੂੰ ਗਾਲਾਂ ਕੱਢੀਏ? ਮਤਲਬ ਕੋਈ ਸੈਂਸ ਬਣ ਰਹੀ ਹੈ ਇਸ ਗੱਲ ਦੀ ਕਿ ਤੂੰ ਕਹਿ ਰਹੀ ਹੈ ਮੇਰੇ ਨਾਲ ਧੱਕਾ? ਜੇ ਤੇਰੇ ਨਾਲ ਧੱਕਾ ਹੋਇਆ, ਤੇਰੀ ਵੀਡੀਓਜ਼ ਨਹੀਂ ਚੱਲ ਰਹੀਆਂ ਜਾਂ ਉਹ ਬੰਦਾ ਤੇਰੀ ਵੀਡੀਓਜ਼, ਮਤਲਬ ਰਿੰਪਲ ਰਿਮਸ ਚੈਨਲ ਤੇਰੀਆਂ ਵੀਡੀਓ ਬੈਕ ਟੂ ਬੈਕ ਪੈ ਰਹੀਆਂ, ਤਾਂ ਤੂੰ ਬਹਿ ਕੇ ਗੱਲ ਕਰ ਲੈ। ਇਸ ਚੀਜ਼ ਨੂੰ ਬਹਿ ਕੇ ਵੀ ਸੁਲਝਾਇਆ ਜਾ ਸਕਦਾ। ਨਹੀਂ, ਐਫ ਦੀਆਂ, ਬੀ ਦੀਆਂ, ਇੱਦਾਂ ਦੀਆਂ ਗਾਲਾਂ ਕੱਢਣੀ। ਉੱਤੋਂ ਤੂੰ ਚਾਹੁੰਦੀ ਹੈ ਕਿ ਤੇਰੇ ਨਾਲ ਜਨਤਾ ਖੜੇ, ਉਹ ਪਿੱਛੇ ਤੂੰ ਕਵੇਂ ਐਫ ਐਫ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ ਕੀ ਐਫ।
ਸਾਲ ਤੋਂ ਲਗਾਤਾਰ ਇਹ ਮੇਰੇ ਤੇ ਵੀਡੀਓ ਪਾ ਰਿਹਾ, ਠੀਕ ਹੈ ਨਾ? ਇਹਨੇ ਇਹ ਦੇਖਣਾ ਵੀ ਯਾਰ ਉਹ ਕੁੜੀ ਹੈ, ਉਹਦਾ ਅੱਗੇ ਫਿਊਚਰ ਐਦਾਂ ਉਦਾਂ, ਠੀਕ ਹੈ ਨਾ? ਫਿਰ ਹੁਣ ਮੇਰੇ ਇਹਨਾਂ ਨੂੰ ਨਾ ਵੈਸੇ ਮੌਕਾ ਚਾਹੀਦਾ ਸੀ।
ਫਿਊਚਰ ਫਿਊਚਰ ਦੀ ਕਿਹਨੂੰ ਟੈਨਸ਼ਨ ਹੁੰਦੀ ਹੈ? ਮਤਲਬ ਕਿਹਨੂੰ ਟੈਨਸ਼ਨ ਹੋਏਗੀ ਫਿਊਚਰ ਦੀ? ਅਗਰ ਮੇਰਾ ਫਿਊਚਰ ਹੈ, ਹਨਾ, ਜਾਂ ਮੈਨੂੰ ਟੈਨਸ਼ਨ ਹੋਏਗੀ, ਮੇਰੀ ਫੈਮਿਲੀ ਨੂੰ ਟੈਨਸ਼ਨ ਹੋਏਗੀ ਕਿ ਮੈਂ ਹੁਣ ਇਹ ਕੰਮ ਕਰ ਰਹੀ ਹਾਂ, ਅੱਗੇ ਫਿਊਚਰ ਤੇ ਜਾ ਕੇ ਇਹ ਅਸਰ ਪਊਗਾ। ਕਿਹਨੂੰ ਟੈਨਸ਼ਨ ਹੋਏਗੀ ਕਿ ਜਿਹੜੀ ਆਡੀਅੰਸ ਬੈਠੀ ਉਹ ਮੇਰੀ ਟੈਨਸ਼ਨ ਲਊਗੀ? ਨੈਵਰ। ਓਬਵੀਅਸਲੀ ਆਪਣੀ ਫੈਮਿਲੀ ਟੈਨਸ਼ਨ ਲਊਗੀ ਜਾਂ ਆਪਾਂ ਆਪ ਟੈਨਸ਼ਨ ਲਵਾਂਗੇ ਆਪਣੇ ਫਿਊਚਰ ਦੀ। ਭੈਣ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੁਸੀਂ ਗਾਲਾਂ ਕੱਢੀ, ਤੁਹਾਨੂੰ ਲੱਗਦਾ ਕਿ ਤੁਹਾਡਾ ਫਿਊਚਰ ਬੜਾ ਬ੍ਰਾਈਟ ਹੋਣਾ ਇਸ ਤੋਂ ਅੱਗੇ ਜਾ ਕੇ?
ਲੱਗ ਰਿਹਾ ਇੱਕ ਗਾਲਾਂ ਕੱਢਦੀ ਹੈ, ਉਹ ਵੀ ਐਫ ਬੀ ਦੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੀ ਹੈ, ਉਤੋਂ ਉਮੀਦ ਕਰਦੀ ਹੈ ਕਿ ਅਸੀਂ ਤੇ ਪਿੱਛੇ ਖੜੇ ਹੋ ਕੇ ਐਫ ਐਫ ਦੇ ਨਾਰੇ ਲਗਾਈਏ।
ਮੈਂ ਸੱਚ ਦੱਸਣਾ, ਇਹਨਾਂ ਦੀ ਬੁੰਡ 'ਚ ਇੰਨਾ ਦਮ ਨਹੀਂ ਹੈਗਾ ਵੱਡੇ ਵਲੌਗਰਾਂ ਨਾਲ ਪੰਗੇ ਲੈਣ। ਕਿਉਂ ਸਟ੍ਰੀਕਾਂ ਠੁੱਕਣਗੀਆਂ, ਚੈਨਲ ਨੂੰ ਥੋੜੀ ਇਹਨਾਂ ਨੇ ਖਤਰਾ ਕਰਵਾਉਣਾ। ਇਹ ਮੇਰੇ ਨਾਲ ਪੰਗੇ ਲੈ
ਕਹਿੰਦੇ ਕਿ ਪੜ੍ਹਾਈ ਬਹੁਤ ਜ਼ਰੂਰੀ ਹੁੰਦੀ, ਸਟ੍ਰਿਕਾਂ ਨਹੀਂ ਹੁੰਦੀਆਂ, ਸਟ੍ਰਾਈਕ ਹੁੰਦੀ ਹੈ। ਤੇ ਦੂਜੀ ਗੱਲ ਇਹ ਕਿ ਆ ਦਮ ਨਹੀਂ ਦਮ, ਟੋਟਲੀ ਨੌਨਸੈਂਸ ਗੱਲਾਂ ਹੁੰਦੀਆਂ ਸਾਰੀਆਂ। ਜ- ਸਭ ਦੇ ਆਪਾਂ ਕਰਦੇ ਹਾਂ, ਕੋਈ ਵੱਡਾ ਹੋਵੇ ਛੋਟਾ ਹੋਵੇ, ਜਿਹੜਾ ਸਾਨੂੰ ਲੱਗਦਾ ਅਸੀਂ ਬੋਲ ਦਿੰਦੇ ਹਾਂ ਉਹਦੇ ਤੇ, ਠੀਕ ਹੈ। ਲੇਕਿਨ ਸਾਡੀਆਂ ਵੀ ਕੁਝ ਲਿਮਿਟਸ ਬਣੀਆਂ ਹੋਈਆਂ, ਆਪਾਂ ਵੀ ਆਪਣੀ ਲਿਮਿਟਸ ਦੇ ਅੰਦਰ ਰਹਿ ਕੇ ਬੋਲਦੇ ਹਾਂ। ਸਾਨੂੰ ਵੀ ਪਤਾ ਕਿ ਇੰਨੀ ਲਿਮਿਟਸ ਤੱਕ ਆਪਾਂ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ, ਇਸ ਤੋਂ ਜ਼ਿਆਦਾ ਆਪਾਂ ਨਹੀਂ ਬੋਲਣਾ। ਪਰ ਮੈਡਮ ਜੀ, ਤੁਹਾਡਾ ਕੁਝ ਜ਼ਿਆਦਾ ਹੀ ਪਾਰ ਪਾਰ ਦਾ ਕੰਮ ਹੋ ਗਿਆ, ਜੋ ਮੇਰੀ ਤਾਂ ਸਮਝ ਤੋਂ ਬਾਹਰ ਹੋ ਗਿਆ। ਜਦੋਂ ਮੈਂ ਇਹ ਵੀਡੀਓ ਦੇਖੀ, ਮੈਨੂੰ ਸਮਝ ਨਾ ਆਵੇ ਮੈਂ ਕੀ ਰਿਐਕਸ਼ਨ ਦੇਵਾਂ ਇਸ ਵੀਡੀਓ ਦੇ ਉੱਤੇ।
ਮੈਂ ਵੀ ਨਹੀਂ ਹੈਗੀ, ਮੇਰਾ ਇੱਕ ਛੋਟਾ ਜਿਹਾ ਚੈਨਲ ਹੈ, ਮੈਂ ਆਪਣਾ ਵਧੀਆ ਕੰਮ ਕਰ ਰਹੀ ਹਾਂ, ਹਨਾ। ਉਹ ਵੀ ਮੈਂ ਤੁਸੀਂ ਜਿਹੜੀ ਆਡੀਅੰਸ ਵੀ ਦੇਖ ਰਹੀ ਹੈ ਨਾ, ਜਿਹੜੀ ਪਹਿਲੀ ਵਾਰ ਮੇਰੀ
ਬਿਲਕੁਲ, ਮੈਂ ਤਾਂ ਕਹਿੰਦੀ I am hundred percent agree with you, ਬਹੁਤ ਵਧੀਆ ਕੰਮ ਕਰ ਰਹੀ ਹੈ, ਇਸ ਤੋਂ ਜ਼ਿਆਦਾ ਵਧੀਆ ਕੋਈ ਕੰਮ ਕਰ ਸਕਦਾ ਹੈ? ਆਹ ਬੰਦੀ ਪਹਿਲੇ ਆਂਦੀ ਹੈ ਆਪਣੀ ਨੈਟ ਤੇ ਇੱਕ ਟੁੱਚੀ ਜੀ ਲਵ ਸਟੋਰੀ ਜੀ ਲੈ ਕੇ, ਹਨਾ, ਉਹਦੇ ਵਿੱਚ ਆਪਣੇ ਮਾਪਿਆਂ ਨੂੰ ਗਾਲਾਂ ਕੱਢਦੀ ਹੈ ਕਿ ਮੇਰੇ ਮਾਪਿਆਂ ਨੇ ਇਹ ਨਹੀਂ ਕੀਤਾ ਸੀ, ਭੱਜ ਕੇ ਵਿਆਹ ਕਰਾ ਲਿਆ, ਜਿਹਦੇ 'ਚ ਆਫਟਰ that ਪਤਾ ਲੱਗਦਾ ਹੈ ਕਿ ਨਹੀਂ, ਇਹਦਾ ਵਿਆਹ ਨਹੀਂ ਹੋਇਆ ਸੀਗਾ, ਕੋਈ ਲੀਵਿੰਗ ਦਾ ਸਰਟੀਫਿਕੇਟ ਬਣ ਜਾਂਦਾ। ਮੈਨੂੰ ਵੀ ਕਿਸੇ ਸਬਸਕ੍ਰਾਈਬਰ ਨੇ ਮੇਰੇ ਦੱਸਿਆ ਜਦੋਂ ਮੈਂ ਇੱਥੇ ਇੱਕ ਵਾਰ ਵੀਡੀਓ ਪਾਈ ਸੀ, ਤੇ ਉਹ ਬਣਵਾ ਕੇ ਉਹਦੇ ਘਰ 'ਚ ਰਹਿ ਰਹੀ ਸੀਗੀ ਚੂੜਾ ਪਾ ਕੇ, ਜੋ ਕਿ ਅ, ਸਮਾਜ ਦੇ ਵਿੱਚ ਰੀਤੀ ਰਿਵਾਜ ਦੇ ਨਾਂ ਤੇ ਇੱਕ ਕਲੰਕ ਚੀਜ਼ ਇਹਨੇ ਕੀਤੀ ਹੈ, ਹਨਾ। ਇਹਦਾ ਤਾਂ ਮੂੰਹ ਕਾਲਾ ਕਰਨਾ ਚਾਹੀਦਾ ਇਸ ਚੀਜ਼ ਦੇ ਉੱਤੇ। ਤੇ ਦੂਜਾ ਫਿਰ ਅਠਾਈ ਦਿਨਾਂ ਬਾਅਦ ਵਾਪਸ ਆ ਜਾਂਦੀ ਹੈ, ਫਿਰ ਇਹਦੀ ਨਾਨੀ ਜੀ ਦਾ ਅ, ਅਠਾਈ ਦਿਨ ਦੇ ਪੈਸੇ ਮੰਗਦੇ ਆ, ਫਿਰ ਪੈਸਿਆਂ ਦਾ ਲੈਣ ਦੇਣ ਹੁੰਦਾ, ਪਤਾ ਨਹੀਂ ਹੁੰਦਾ, I don't know, ਕਿਉਂਕਿ ਸਾਡੇ ਕੋਲ ਇਹ ਜਿਹਾ ਪ੍ਰੂਫ ਨਹੀਂ ਕੋਈ। ਉਸ ਤੋਂ ਬਾਅਦ ਇਹਦੇ ਤਿੰਨ ਚਾਰ ਬॉयਫ੍ਰੈਂਡ ਆਉਂਦੇ ਜਿਹਤੋਂ ਲੱਖਾਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ। ਔਰ ਸੋਚਣ ਵਾਲੀ ਇੱਕ ਚੀਜ਼ ਹੈ ਕਿ ਇਹਦੇ ਮਾਂ ਪਿਓ ਇੱਥੇ ਕਿੱਥੇ ਹੈ। ਕੱਲ ਮੈਂ ਜਦੋਂ ਰਿੰਪਲ ਰਿੰਸ ਚੈਨਲ ਤੇ ਰਿੰਪਲ ਵੀਰੇ ਦੀ ਵੀਡੀਓ ਦੇਖੀ, ਉਹ 'ਚ ਰਿੰਪਲ ਵੀਰੇ ਨੇ ਕਿਹਾ ਮੇਰੀ ਇਹਦੀ ਮਦਰ ਨਾਲ ਗੱਲ ਹੋਈ ਹੈ ਤੇ ਉਹ ਅੱਛੀ ਹੈ, ਮਤਲਬ ਸਵੀਟ ਹੰਬਲ, ਕੁਛ ਇੱਦਾਂ ਸਟੇਟਮੈਂਟ ਦਿੱਤੀ ਉਹਨਾਂ ਨੇ। ਅਹ ਮੈਨੂੰ ਨਾ ਮੇਰੀ ਸਮਝ ਤੋਂ ਇਹ ਚੀਜ਼ ਬਾਹਰ ਚਲੀ ਗਈ, because ਪਤਾ ਕੀ, ਜ- ਹੁਣ ਅਸੀਂ ਇੰਟਰਨੈਟ ਤੇ ਬੈਠੇ ਹਾਂ, ਮੈਂ ਬੈਠੀ ਹਾਂ ਨਾ ਇੰਟਰਨੈਟ ਤੇ, ਮੈਂ ਕੋਈ ਗੰਦੀਆਂ ਗੰਦੀਆਂ ਗੱਲਾਂ ਕਰੂੰਗੀ, ਗੰਦੀਆਂ ਗਾਲਾਂ ਕੱਢੂੰਗੀ, ਹੈ ਨਾ, ਮੇਰੇ ਰਿਸ਼ਤੇਦਾਰ ਤੇ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਮੈਂ ਵੀਡੀਓਜ਼ ਬਣਾਉਂਦੀ ਹਾਂ, ਉਹ ਦੇਖਣਗੇ, ਓਬਵੀਅਸਲੀ ਉਹ ਮੈਨੂੰ ਬੋਲਣਗੇ। ਮੇਰੀ ਫੈਮਿਲੀ ਦਿਖੇ, ਓਬਵੀਅਸਲੀ ਮੈਨੂੰ ਬੋਲੇਗੀ ਕਿ ਹਾਂ ਕਿ ਤੂੰ ਗੰਦਾ ਕਿਉਂ ਬੋਲ ਰਹੀ ਹੈ, ਅਹ ਮਤਲਬ ਇੱਦਾਂ ਹੀ ਗੰਦੀਆਂ ਗਾਲਾਂ ਕੱਢ। ਤੁਸੀਂ ਇੱਕ ਚੀਜ਼ ਨੋਟ ਕਰੋ, ਇਸ ਕੁੜੀ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਮੈਂ ਇਸ ਤੋਂ ਅੱਗੇ ਦੀ ਵੀਡੀਓ ਨਹੀਂ ਚਲਾਣੀ, ਇਸ ਤੋਂ ਰੋਕਣ ਵਾਲਾ ਇਹਨੂੰ ਕੋਈ ਵੀ ਨਹੀਂ ਹੈ। ਕਿਉਂ? ਕਿਉਂਕਿ ਇਹ ਬੰਦੀ ਦੇ ਪੇਰੈਂਟਸ ਹੀ ਇਸ ਚੀਜ਼ ਦੇ ਜ਼ਿੰਮੇਦਾਰ ਹੈ। ਮੈਂ ਕਿਹਾ ਨਾ, ਆਖਿਰ ਜ਼ਿੰਮੇਦਾਰ ਹੈ ਕੌਣ? ਇਹਦੇ ਪੇਰੈਂਟਸ ਹੀ ਇਸ ਚੀਜ਼ ਲਈ ਜ਼ਿੰਮੇਦਾਰ ਹੈ, ਕਿਉਂਕਿ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜਿੱਥੇ ਤੁਹਾਨੂੰ ਕੁੜੀ ਨੂੰ ਇੱਕ ਐਜੂਕੇਸ਼ਨ ਪ੍ਰੋਵਾਈਡ ਕਰਨੀ ਚਾਹੀਦੀ ਹੈ, ਵਧੀਆ ਸੇਫ ਇਨਵਾਇਰਨਮੈਂਟ ਪ੍ਰੋਵਾਈਡ ਕਰਨਾ ਚਾਹੀਦਾ, ਉੱਥੇ ਤੁਸੀਂ ਕੁੜੀ ਨੂੰ ਇੱਕ ਉੱਤੇ ਬਿਠਾ ਦਿੱਤਾ ਹੈ ਕਿ ਤੂੰ ਪੈਸੇ ਕਮਾ, ਤੂੰ ਗੱਡੀ ਲੈ ਕੇ ਆ, ਤੂੰ ਬਾਈਕ ਲੈਣੀ ਹੈ, ਸਕੂਟੀ ਲੈਣੀ ਹੈ, ਘਰ ਨੂੰ ਰੈਨੋਵੇਟ ਕਰਵਾਉਣਾ। ਕੁੜੀ ਦੇ ਇਸ ਕੁੜੀ ਦੇ ਮੈਨੂੰ ਜਿੱਥੇ ਲੱਗਦਾ ਘਰ ਦੇ ਹੀ ਅਸਲ ਦੇ ਵਿੱਚ ਜਿਹੜੇ ਵਿਲਨ ਹੈ ਨਾ, ਉਹ ਇਹਦੀ ਫੈਮਿਲੀ ਹੈ। ਨਹੀਂ ਤਾਂ ਤੁਸੀਂ ਇੱਕ ਚੀਜ਼ ਸੋਚੋ ਕਿ ਇਹ ਇੱਕ ਜੋਬਲੈਸ ਕੁੜੀ ਹੈ, ਸੱਤ ਸਤਾਰਾਂ ਸਾਲ ਇਸ ਬੰਦੀ ਦੀ ਉਮਰ ਹੈ, ਠੀਕ ਹੈ। ਕਿਸੇ ਮੁੰਡੇ ਤੋਂ ਇਹ ਦੋ ਲੱਖ ਮੰਗਦੀ ਹੈ, ਚਲੋ ਮੁੰਡੇ ਨੇ ਸਮਝ ਲਓ ਦੇ ਦਿੱਤਾ ਦੋ ਲੱਖ, ਦੋ ਲੱਖ ਦੀ ਰਕਮ ਉਹ ਘਰ ਦੇ ਵਿੱਚ ਆਈ ਹੈ। ਕੋਈ ਪੁੱਛੇਗਾ ਨਹੀਂ ਕਿ ਤੇਰੇ ਕੋਲ ਦੋ ਲੱਖ ਰੁਪਏ ਆਖਿਰ ਆਇਆ ਕਿੱਥੋਂ ਹੈ? ਹੂੰ ਹੂੰ ਕੌਣ ਲੈ ਕੇ ਆਇਆ? ਕਮਾਈ ਕਰਕੇ ਆਈ, ਕਿਤੇ ਲੋਟਰੀ ਲੱਗੀ, ਕਿਤੇ ਸੜਕ 'ਚ ਪਿਆ ਹੋਇਆ ਮਿਲਿਆ? ਆਖਿਰ ਇਹ ਦੋ ਲੱਖ ਆਇਆ ਕਿੱਥੋਂ?
ਅਗਰ ਕੁੜੀ ਦੀ ਮੰਗਣ ਦੀ ਹਿੰਮਤ ਹੈ ਤਾਂ ਮਤਲਬ ਉਹਦੀ ਫੈਮਿਲੀ ਪਿੱਛੇ ਇਨਵੋਲਵ ਹੈ ਇਸ ਚੀਜ਼ ਦੇ ਵਿੱਚ, ਸਮਝੋ ਇਸ ਗੱਲ ਨੂੰ। ਸੋ ਮੇਰੇ ਵੱਲੋਂ ਤਾਂ ਕਰੋੜਾਂ ਦੀਆਂ ਲਾਹਨਤਾਂ ਇਹਦੇ ਮਾਪਿਓ ਦੇ ਉੱਤੇ। ਕੀ ਗੱਲ, ਦੋਨੇ ਵੀਲਚੇਅਰ ਤੇ ਬੈਠ ਗਏ ਹੈ ਦੋਨੋਂ ਜਣੇ, ਕਿ ਜਿਹੜੇ ਆਪਣੇ ਟੱਬਰ ਨੂੰ ਕਮਾ ਕੇ ਰੋਟੀ ਨਹੀਂ ਦੇ ਸਕਦੇ? ਚੰਗਾ ਭਲਾ ਤੁਹਾਡਾ ਘਰ-ਬਾਰ ਹੈ, ਠੀਕ ਹੈ, ਤੁਹਾਡੀ ਰੈਨੋਵੇਸ਼ਨ ਦੀ ਜ਼ਰੂਰਤ ਹੈ, ਸਭ ਦੇ ਘਰਾਂ ਦੇ ਵਿੱਚ ਕੋਈ ਨਾ ਕੋਈ ਦਿੱਕਤ ਹੁੰਦੀ ਹੈ, ਤੇ ਇਹਦਾ ਮਤਲਬ ਇਹ ਥੋੜ੍ਹੀ ਤੁਸੀਂ ਆਪਣੇ ਬੱਚਿਆਂ ਨੂੰ ਅੱਗੇ ਮੰਗਣਾ ਲਗਾ ਦਿਓ। ਲਾਸਟ ਮੈਂ ਤੇ ਵੀਡੀਓ ਪਾਈ ਸੀ ਤੇ ਲੋਕਾਂ ਨੂੰ ਕਹਿ ਰਹੀ ਸੀ ਮੈਨੂੰ ਹੈਲਪ ਦੀ ਜ਼ਰੂਰਤ ਹੈ, ਮੈਨੂੰ ਹੈਲਪ ਦੀ ਜ਼ਰੂਰਤ ਹੈ। ਸੀਰੀਅਸਲੀ ਤੁਸੀਂ ਆਪਣੀ ਕੁੜੀਆਂ ਨੂੰ ਮੰਗਤਾ ਬਣਾ ਦਿੱਤਾ ਹੈ ਕਿ ਤੁਸੀਂ ਜਾ ਕੇ ਮੰਗੋ, ਮੁੰਡਿਆਂ ਨਾਲ ਰਿਲੇਸ਼ਨ ਚ ਰਹੋ, ਉਹਨਾਂ ਦੀ ਗਿਫਟ ਲਓ। ਗਿਫਟ ਲੈਣ ਵਾਸਤੇ ਇੱਕ ਅਨਨੋਨ ਬੰਦੇ ਦਾ ਪਤਾ ਨਹੀਂ ਕਿੱਥੇ ਤੱਕ ਚਲੀ ਗਈ। ਉਹ ਵੀ ਸਟੋਰੀ ਮੈਂ ਇਹਦੀ ਲਗਾਈ ਸੀਗੀ, ਇੱਕ ਗਿਫਟ ਆਇਆ ਸੀਗਾ ਇਹਨੂੰ ਤੇ ਉਹ ਗਿਫਟ ਲੈਣ ਵਾਸਤੇ ਪਤਾ ਨਹੀਂ ਕਿੱਥੇ ਚਲੀ ਗਈ, ਕਿ ਕੋਈ ਕਿਸੇ ਨੇ ਫੋਨ ਕੀਤਾ ਤੇਰੇ ਲਈ ਗਿਫਟ ਆਇਆ ਤੇ ਗਿਫਟ ਲੈਣ ਚਲੀ ਗਈ। ਅਨਨੋਨ ਬੰਦੇ ਲਈ ਤਾਂ ਕੋਈ ਗੇਟ ਤੱਕ ਨਹੀਂ ਖੋਲਦਾ ਔਰ ਮੈਡਮ ਜੀ ਗਿਫਟ ਲੈਣ ਚਲੇ ਗਏ। ਜੇ ਇੰਨੀ ਹਿੰਮਤ ਹੈਗੀ ਹੈ ਨਾ ਤਾਂ ਦੈਟ ਮੀਨ ਇਹਦੇ ਪਿੱਛੇ ਕੋਈ ਹੈਗਾ ਹੈ, ਪਿੱਛੇ ਹੈਗੀ ਹੈ ਫੈਮਿਲੀ, ਤਾਂ ਹੀ ਉਹ ਬੰਦੇ ਦੀ ਇੰਨੀ ਹਿੰਮਤ ਵਧੀ ਹੈ, ਨਹੀਂ ਤੇ ਕਿੱਥੋਂ ਇੰਨੀ ਹਿੰਮਤ ਵਧੇਗੀ ਬੰਦੇ ਦੀ? ਕਦੇ ਵੀ ਨਹੀਂ ਵਧੇਗੀ। ਸੋ ਇਹ ਜਿਹੜਾ ਜਿੰਨਾ ਵੀ ਕੇਸ ਤੁਸੀਂ ਦੇਖ ਰਹੇ ਹੋ ਨਾ ਮਹਿਕਪ੍ਰੀਤ ਦਾ, ਇਹ ਸਾਰੇ ਕੇਸ ਦੇ ਵਿੱਚ ਇਹਦੇ ਪੇਰੈਂਟਸ ਇਨਵੋਲਵ ਹੈ ਪ੍ਰੋਪਰ ਤਰੀਕੇ ਨਾਲ, ਔਰ ਇਹਦੇ ਪੇਰੈਂਟਸ ਨੇ ਆਪਦੀ ਕੁੜੀ ਨੂੰ ਅੱਗੇ ਕੀਤਾ ਹੋਇਆ ਹੈ ਮੰਗਣ ਲਈ। ਕਿਤੇ ਨਾ ਕਿਤੇ ਨਾ ਮੈਨੂੰ ਇੱਦਾਂ ਲੱਗਦਾ ਕਿ ਮਹਿਕਪ੍ਰੀਤ ਤੇ ਵੀ ਨਾ ਉਹ ਪ੍ਰੈਸ਼ਰ ਪਾ ਰਿਹਾ ਕਿ ਤੂੰ ਸਾਨੂੰ ਘਰ ਬਣਵਾ ਕੇ ਦੇ, ਸਾਡਾ ਘਰ ਰੈਨੋਵੇਟ ਕਰਵਾ ਕੇ ਦੇ, ਸਾਨੂੰ ਗੱਡੀ ਦੀਆਂ ਕਿਸ਼ਤਾਂ ਲਾ ਕੇ ਦੇ, ਸਾਨੂੰ ਇਹ ਕਰਕੇ ਦੇ, ਸਾਨੂੰ ਉਹ ਕਰਕੇ ਦੇ। ਜਿਹੜੇ ਆਪਦੀ ਕੁੜੀ ਦੀ ਅਠਾਈ ਦਿਨ ਦੀ ਕੀਮਤ ਲਗਾ ਸਕਦੇ, ਤਾਂ ਤੁਸੀਂ ਕੀ ਉਮੀਦ ਕਰੋਗੇ ਉਹਦੇ ਪੇਰੈਂਟਸ ਬਹੁਤ ਅੱਛੇ ਹੋਣਗੇ? ਬਿਲਕੁਲ ਨਹੀਂ, ਨੈਵਰ। ਸੋ ਇਹ ਤਾਂ ਸੀਗਾ ਮਹਿਕਪ੍ਰੀਤ ਨੂੰ ਮੇਰੇ ਵੱਲੋਂ ਲਾਹਨਤਾਂ ਦਾ ਟੋਕਰਾ ਭਰ ਕੇ। ਸੋ
बैगन।
ਇਹ ਰੀਲਸ ਪਾਉਣ ਤੋਂ ਬਾਅਦ ਤੁਸੀਂ ਕੀ ਉਮੀਦ ਕਰਦੇ ਹੋ ਕਿ ਲੋਕੀ ਤੁਹਾਨੂੰ ਸਪੋਰਟ ਕਰਨਗੇ? ਅਜੀਬ ਜਿਹਾ ਡਾਂਸ ਕਰਨਾ, ਇੱਕ ਤਾਂ ਹੁੰਦਾ ਨਾ ਕਿਸੇ 'ਚ ਡਾਂਸ ਦੀ ਇੱਕ ਕਲਾ ਹੁੰਦੀ ਹੈ ਕਿ ਹਾਂ ਫਲਾਣੇ ਬੰਦੇ ਡਾਂਸ ਦੀ ਕਲਾ ਹੈ, ਕਿ ਉਹ ਕੋਈ ਅਕੈਡਮੀ ਚਲਾ ਰਿਹਾ ਜਾਂ ਕੋਈ ਟ੍ਰੇਨਰ ਹੈ ਜਾਂ ਕੋਰੀਓਗ੍ਰਾਫਰ ਹੈ, ਹਨਾ, ਉੱਥੋਂ ਸਮਝ ਆਉਂਦਾ ਹੈ ਕਿ ਬੰਦਾ ਕੋਈ ਕਿਸੇ ਬੰਦੇ 'ਚ ਕੋਈ ਸਕਿੱਲ ਹੈ। ਤੇਰੇ ਤੋਂ ਵਧੀਆ ਤਾਂ ਬਿੱਲੂ, ਸੌਰੀ, ਤੇਰੇ ਤੋਂ ਵਧੀਆ ਤਾਂ ਬੱਲੂ ਰਾਮਗੜੀਆ ਡਾਂਸ ਕਰ ਲੈਂਦਾ, ਕਮ ਸੇ ਕਮ ਤੇਰਾ ਡਾਂਸ ਦੇਖ ਕੇ ਉਹਦਾ ਮੈਨੂੰ ਚੰਗਾ ਲੱਗਣ ਲੱਗ ਪਿਆ ਡਾਂਸ। ਆਪਣੇ ਪੰਜਾਬੀ ਲੋਕ ਕਿਵੇਂ ਭਈਆਂ ਨੂੰ ਸਪੋਰਟ ਕਰ ਰਹੇ ਹੈ, ਆ ਜਾਓ ਤੁਹਾਨੂੰ ਦਿਖਾਈਏ, ਕਿਉਂਕਿ ਇਹਨਾਂ ਨੂੰ ਜੋ ਲੋਕਾਂ ਦੇ, ਹੁਣ ਮੈਂ ਕੀ ਕਵਾਂ, ਫਿਰ ਮੈਂ ਕੁਝ ਕਹੂੰਗੀ ਕਿ ਲੋਕਾਂ ਨੇ ਆਫੈਂਡ ਹੋ ਜਾਣਾ ਹੈ, ਕਿ ਮਤਲਬ ਇੱਦਾਂ ਦਾ ਲੈਵਲ ਗਿਰ ਗਿਆ ਨਾ ਲੋਕਾਂ ਦਾ। ਤੁਹਾਨੂੰ ਅੱਜ ਇਹਨਾਂ ਦਾ ਲੈਵਲ ਲੈਵਲ ਦੱਸਦੀ ਹਾਂ ਮੈਂ ਕਿ ਲੋਕਾਂ ਦਾ ਕਿ ਕਿੱਦਾਂ ਲੈਵਲ ਗਿਰ ਗਿਆ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਨਾ ਸੀਆ, ਜਿਹੜੀ ਸੀਆ ਤੁਹਾਨੂੰ ਪਤਾ ਹੋਣਾ, ਇਹਦੀ ਮੈਂ ਕਰਤੂਤ ਦੱਸਦੀ ਹਾਂ। ਪਹਿਲਾਂ ਇਹਦੀ ਕਰਤੂਤ ਦਿਖਾਉਂਦੀ ਹਾਂ ਤੁਹਾਨੂੰ, ਉਸ ਤੋਂ ਪਹਿਲਾਂ ਮੈਂ ਇੱਕ ਪਿਆਰ ਦਿਖਾਉਂਦੀ ਹਾਂ ਕਿ ਗਿਰਨ ਦੀ ਇੱਕ ਦਿਖਾਉਂਦੀ ਕਿੱਥੇ ਤੱਕ ਗਿਰਦੇ ਹੈ।
देखो इतना खुशी है एप्पल के फोन में दी आज मेरे घर पे आए करे मैं मिलना। देखो बेचारी पैदल आई इतनी दूर से, वो भी पता कहाँ गौरी शंकर के मंदिर है ना उसके सामने से बेचारे वहां से आए हैं।
ਔਰ ਮੈਂ ਤੁਰ ਕੇ ਆਈ ਆ।
आ देखो दी आईडी क्या है, दिखाना दी आईडी दिखाओ, सारे सपोर्ट करना दी के सिया दी भी लाइक करना। देखो दी के आईडी ये है, दिखा दो सारे जने फुल Support like comment करना।
ਬੋਲ ਦੇ। Punjabi S Vloggers vlog.
ਬਾਕੀ ਆ
जल्दी जल्दी लाइक कर देना।
YouTube ਤੇ ਸਪੋਰਟ ਕਰਿਓ, ਪਿੰਕੀ ਨੂੰ ਵੀ ਕਰੋ।
ਬਿਲਕੁਲ ਬਿਲਕੁਲ ਇਹਨਾਂ ਦਿਲਾਂ 'ਚ ਕੋਈ, ਇਹਨਾਂ ਦੇ ਦਿਲਾਂ ਦੇ ਵਿੱਚ ਬਿਲਕੁਲ ਬਿਲਕੁਲ ਇਹਨਾਂ ਦੇ ਦਿਲਾਂ ਦੇ ਵਿੱਚ ਕੋਈ ਪਾਪ ਨਹੀਂ। ਇਹਦੇ ਕਹਿੰਦਾ ਚੁੰਮਾ ਚਾਟੀ ਹੋ ਰਹੀ ਯਾਰ, ਮਤਲਬ ਸੀਰੀਅਸਲੀ, ਮਤਲਬ ਵਿਊਜ਼ ਦੇ ਪਿੱਛੇ ਬੰਦਾ ਇੰਨਾ ਗਿਰ ਗਿਆ, ਇੰਨਾ ਗਿਰ ਗਿਆ। ਸੋਚੋ ਜੇ ਇਦਾਂ ਚੁੰਮਾ ਚਾਟੀ ਇੱਕ ਦੂਜੇ ਨੂੰ ਇਹ ਕਰ ਰਹੀਆਂ ਤੇ ਕਿਸ ਲੈਵਲ ਤੱਕ ਗਿਰਨ। ਮੇਰਾ ਮਾਈਂਡ ਕੋਈ ਜ਼ਿਆਦਾ ਹੀ ਗੰਦਾ ਹੈ, ਚਲੋ ਮੇ ਵੀ ਉੱਥੇ ਤੱਕ ਨਾ ਜਾਣ। ਪਰ ਚਲੋ ਅੱਜ ਮੈਂ ਤੁਹਾਨੂੰ ਸੀਆ ਦੀ ਕਰਤੂਤ ਦਿਖਾਉਂਦੀ ਹਾਂ। ਇਹਦੀ ਰੀਲ ਆਈ ਮੇਰੇ ਸਾਹਮਣੇ ਜੋ ਮੈਨੂੰ ਬੜੀ ਗੰਦੀ ਜਿਹੀ ਲੱਗੀ। ਆ
ਪਾਲ ਕੇ ਅਸੀਂ ਰੱਖਿਆ ਹੋਇਆ ਸਭ ਦਾ ਭੁਲੇਖਾ ਅਸੀਂ ਦੂਰ ਕਰਤਾ। ਟੌਰ ਦੇਖ ਦੇਖ ਕੇ ਹੀ ਸੜੀ ਜਾਂਦੇ ਹੋ, ਸਮਝ ਲਿਓ ਇਹ ਤਾਂ ਹਲੇ ਝਾਕੀ ਏ। ਥੋੜੀ ਜਿਹੀ ਜੈਲਸੀ ਬਚਾ ਕੇ ਰੱਖਿਓ, ਸਾਡੀ ਹਜੇ ਅਸਲੀ ਉਡਾਨ ਬਾਕੀ ਏ। ਥੋੜੀ ਜਿਹੀ ਜੈਲਸੀ ਬਚਾ ਕੇ ਰੱਖਿਓ, ਸਾਡੀ ਹਜੇ ਅਸਲੀ।
ਮਿਡਲ ਫਿੰਗਰ ਦਿਖਾ ਰਹੀ ਹੈ। ਮਿਡਲ ਫਿੰਗਰ ਦਾ ਮਤਲਬ ਸਭ ਨੂੰ ਆਲਮੋਸਟ ਪਤਾ ਹੀ ਹੈ। ਮਿਡਲ ਫਿੰਗਰ ਦਿਖਾ ਰਹੀ ਹੈ ਵੀਡੀਓ ਦੇ ਵਿੱਚ। ਔਰ ਇਹ ਪਿਛਲੇ ਵੀਡੀਓ 'ਚ ਕਹਿੰਦੇ ਅਸੀਂ ਤਾਂ ਬਹੁਤ ਸ਼ਰੀਫ, ਅਸੀਂ ਬੜੀਆਂ ਭੋਲੀਆਂ, ਪਲੀਜ਼ ਸਾਨੂੰ ਸਪੋਰਟ ਕਰੋ। ਔਰ ਇਦਾਂ ਦੇ ਲੋਕ ਆਪਣੇ। ਚਲੋ ਬਾਕੀ ਮੈਂ ਹੁਣ ਨਾ ਥੋੜਾ ਜਿਹਾ ਪਿੰਕੀ ਦਾ ਲਾਈਵ ਚਲਾਉਂਦੀ ਆ। ਸੋ ਮੇਰੇ ਵੱਲੋਂ ਤਾਂ ਲਾਹਨਤਾਂ ਹੀ ਹੈ, ਠੀਕ ਹੈ। ਫੇਮਸ ਹੋਣਾ ਯਾਰ, ਕੋਈ ਟੈਲੈਂਟ, ਕੋਈ ਸਕਿੱਲ ਅੱਗੇ ਲੈ ਕੇ ਆਓ। ਅਸੀਂ ਕੋਈ ਬਲੌਗਿੰਗ ਨੂੰ ਗਲਤ ਨਹੀਂ ਰਹੇ, ਤੁਸੀਂ ਕਰੋ ਬਲੌਗਿੰਗ, ਕੋਈ ਦਿੱਕਤ ਨਹੀਂ, ਪਰ ਇਹਦਾ ਚੁੰਮਾ ਚਾਟੀ ਨਾ ਕਰੋ ਸ਼ਰੇਆਮ ਪਬਲਿਕ ਦੇ ਵਿੱਚ ਫੇਮਸ ਹੋਣ ਲਈ। ਮਤਲਬ ਤੁਸੀਂ ਕੁਝ ਵੀ ਕਰੋਗੇ, ਹੁਣ ਜਾ ਕੇ ਭਈਆਂ ਨੂੰ ਚੱਟੋਗੇ ਜਾ ਕੇ ਯਾਰ, ਤੁਹਾਨੂੰ ਸੱਚੀ ਲਾਹਨਤਾਂ ਹੀ ਹੈ ਤੁਹਾਡੇ। ਪਿੰਕੀ ਹੈ ਜਿਹੜੀ ਕਮਲ ਦੇ ਸਿਰੋਂ ਚੜੀ ਹੈ, ਕਮਲ ਦੇ ਵੀਡੀਓ 'ਚ ਆ ਕੇ ਇਹਨੇ ਹੁਣ ਆਪਣਾ ਚੈਨਲ ਕ੍ਰੀਏਟ ਕਰ ਲਿਆ। ਬਾਅਦ ਵਿੱਚ ਸ਼ਾਇਦ ਉਹਨੂੰ ਹੀ ਸਾਈਡ ਦੇ ਵਿੱਚ ਕਰ ਦਿੱਤਾ ਨਾ, ਕਾਫੀ ਉਹਦੇ ਤੋਂ ਫੇਸ ਵੈਲਿਊ ਦੀ ਉਹਦੇ ਚੈ- ਉਹਦੇ ਤੋਂ ਹੀ ਬਣੀ ਹੈ। ਫੇਸ ਵੈਲਿਊ ਨਹੀਂ, ਮਤਲਬ ਲਾਹਨਤਾਂ ਵਾਲੀ ਵੈਲਿਊ ਉਹਦੇ ਚੈਨਲ ਤੋਂ ਹੀ ਬਣੀ ਹੈ। ਤਾਂ ਹੁਣ ਇਹ ਮੈਡਮ ਆ ਗਈ, ਇਹਦਾ ਨਾਮ ਪਤਾ ਨਹੀਂ ਇਹ ਪੰਜਾਬੀ ਹੈ ਕਿ ਇਹ ਵੀ ਬਿਹਾਰਨ ਹੈ, ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ। ਪਰ ਇੱਕ ਚੀਜ਼ ਦੇਖੋ ਕਿੱਦਾਂ ਚੁੰਮਾ ਚਾਟੀ ਹੋ ਰਹੀ, ਰਾਸ਼ਨ ਲੈ ਕੇ ਜਾ ਰਹੀ ਉਹਦੇ ਘਰ। ਯਾਰ ਤੁਸੀਂ ਇੰਨੇ ਗਿਰ ਗਏ ਹੋ, ਕੀ ਗੱਲ ਤੁਹਾਡੇ ਹੱਥ ਪੈਰ ਟੁੱਟ ਗਏ? ਤੁਹਾਡੇ 'ਚ ਆਪਦੇ ਕੋਲ ਹੀ ਇੰਨਾ ਸਕਿੱਲ ਨਹੀਂ ਹੈ ਕਿ ਤੁਸੀਂ ਆਪਣੇ ਬਲਬੂਤੇ ਤੇ ਆਪ ਕਾਮਯਾਬ ਹੋ ਜਾਓ? ਆਪਣੀ ਬਲੌਗਿੰਗ ਵਧੀਆ ਕਰੋ, ਕੋਈ ਨਵਾਂ ਕੁਝ ਕੰਟੈਂਟ ਲੈ ਕੇ ਆਓ, ਵਾਧੂ ਕੰਟੈਂਟ ਪਿਆ ਏ, ਪਰ ਨਹੀਂ, ਭਈਆਂ ਨੂੰ ਜਾ ਕੇ ਚੱਟਣਾ ਇਹਨਾਂ ਨੇ। ਆਜੋ ਤੁਹਾਨੂੰ ਇਹਨਾਂ ਦੀ ਇਹ ਇਹ ਦਿਖਾਉਂ ਤੁਹਾਨੂੰ ਲਾਈਵ ਪਿੰਕੀ ਦਾ। ਦੇਖੋ ਆਪਣੇ ਪੰਜਾਬੀਆਂ ਦੀਆਂ ਪਿਆਰ ਭਰੀਆਂ ਗੱਲਾਂ ਇਹਨਾਂ ਦੇ ਨਾਲ।
सा उसे करते हो? परम सिमरन बराड़। मेकअप कौन सा उसे करते हो?
ਉਹ ਤਾਂ ਫਿਰ ਬਲੌਕ ਕਰ ਲਾਣੇ ਨੇ ਮੇਕਅਪ ਵਾਲੇ ਵੀਡੀਓ।
ਜੀ ਕਮੈਂਟ ਆਂਦਾ ਹੈ ਪ੍ਰਭ ਬਰਾੜ ਦਾ, ਪ੍ਰਭ ਸਿਮਰਨ, ਪ੍ਰਭ ਸਿਮਰ, ਹਾਂ, ਪ੍ਰਭ ਸਿਮਰ ਬਰਾੜ ਦਾ ਕਮੈਂਟ ਆਂਦਾ ਹੈ ਕਿ ਮੇਕਅਪ ਕਿਹੜਾ ਕਰਦੇ ਹੋ ਮੈਨੂੰ ਦੱਸੋ। ਸੀਰੀਅਸਲੀ ਕਿ ਤੂੰ ਹੀ ਆਪਣਾ ਲੈਵਲ ਹੁਣ ਇੰਨਾ ਡਾਊਨ ਕਰ ਲਿਆ, ਇੰਨਾ ਗਿਰਾ ਲਿਆ ਕਿ ਜਾ ਕੇ ਉਹਨਾਂ ਭਈਆਂ ਨੂੰ ਪੁੱਛ ਰਹੇ ਕਿ ਤੁਸੀਂ ਮੇਕਅਪ ਕਿਹੜਾ ਕਰਦੇ ਹੋ। ਕੀ ਗੱਲ, YouTube ਤੇ ਮੇਕਅਪ ਦੇ ਇੰਨੇ ਵੀਡੀਓਜ਼ ਪਏ ਆ, ਇੰਨੇ ਵਧੀਆ ਵਧੀਆ ਵੀਡੀਓਜ਼ ਪਏ ਆ ਜਿਨ੍ਹਾਂ ਦੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦੇ ਵਿਊਜ਼ ਗਏ ਆ, ਉਹ ਘੱਟ ਪੈ ਗਏ ਸੀਗੇ? ਹੁਣ ਇਹਦਾ ਕਾਲਾ ਪੀਲਾ ਮੇਕਅਪ ਦੇਖਣਾ ਤੁਸੀਂ? ਮਤਲਬ ਸੀਰੀਅਸਲੀ ਯਾਰ ਤੁਸੀਂ ਕੀ। ਅੱਛਾ ਇੱਕ ਪਾਸੇ ਅ, ਇਹ ਲੋਕੀ ਆ ਕੇ ਕਹਿੰਦੇ ਅ, ਅਪੀਲ ਕਰ ਲਈ, ਧਰਨੇ ਲਗਾ ਰਹੇ ਆ ਕਿ ਹਨਾ ਕਿ ਆਪਣੀ ਜਿਹੜੀ ਪ੍ਰਾਪਰਟੀ ਆ ਉਹ ਸੇਲ ਕਰਨੀ ਬੰਦ ਕਰੋ, ਕਿ ਬਾਹਰਲੇ ਲੋਕਾਂ ਦਾ ਜ਼ਿਆਦਾ ਇੱਥੇ ਹੋ ਗਿਆ। ਹੁਣ ਆਫੈਂਡ ਨਾ ਹੋ ਜਾਏ ਇਸ ਗੱਲ ਤੋਂ, ਪਰ ਇਹ ਸੱਚ ਹੈ ਇਸ ਟਾਈਮ ਦਾ ਕਿ ਪ੍ਰਾਪਰਟੀ ਸੇਲ ਹੋਣੀ ਬੰਦ ਹੋਣੀ ਚਾਹੀਦੀ, ਕਿ ਬਾਕੀ ਸਟੇਟ ਦੇ ਵਿੱਚ ਬਹੁਤ ਸਾਰੀਆਂ ਦੇ ਵਿੱਚ ਬੈਨ ਹੈ ਕਿ ਬਾਹਰੋਂ ਆਪਾਂ ਨਹੀਂ ਖਰੀਦ, ਜਿੱਦਾਂ ਹਿਮਾਚਲ ਦੇ ਵਿੱਚ ਆਪਾਂ ਨਹੀਂ ਖਰੀਦ ਸਕਦੇ ਪ੍ਰਾਪਰਟੀ, ਸੇਮ ਇੱਦਾਂ ਪੰਜਾਬ 'ਚ ਵੀ ਹੋਣਾ ਚਾਹੀਦਾ। ਇੱਕ ਪਾਸੇ ਇੱਧਰ ਨੂੰ ਲੋਕੀ ਖੜੇ ਔਰ ਦੂਜੇ ਪਾਸੇ ਮੇਕਅਪ ਦੱਸੋ ਇਹਨਾਂ ਨੂੰ ਕਿਹੜਾ ਕੀਤਾ ਹੋਇਆ। ਸ਼ਕਲ ਦੇਖਿਓ ਜਰਾ ਇਹ।
ਇਹਨੂੰ ਪੁੱਛ ਰਹੇ ਮੇਕਅਪ ਕਿਵੇਂ ਹੁੰਦਾ, ਕਿ ਜਦੋਂ ਪਿੰਕੀ ਬਲੌਗਿੰਗ ਨਹੀਂ ਕਰਦੀ ਸੀ ਤੇ ਪਿੰਕੀ ਮੇਕਅਪ ਦਾ ਕੁਝ ਨਹੀਂ ਹੈ, ਪਿੰਕੀ ਨੇ ਕੀ ਕੋਰਸ ਕੀਤਾ ਪਿਆ ਮੇਕਅਪ ਦਾ? ਜੇ ਪਿੰਕੀ ਕਿਤੇ ਬਹੁਤ ਵੱਡੀ ਯੂਨੀਵਰਸਿਟੀ ਯੂਨੀਵਰਸਿਟੀ ਜਾਂ ਬਹੁਤ ਵੱਡੀ ਅਕੈਡਮੀ ਤੋਂ ਮੇਕਅਪ ਦਾ ਕੁਝ ਕਰਕੇ ਆਈ ਹੋਈ ਹੈ। ਪਿੰਕੀ ਨੂੰ ਇੱਕ ਸਬਸਕ੍ਰਾਈਬ ਨਹੀਂ ਕਹਿਣਾ ਹੁੰਦਾ, ਸਬਸਕ੍ਰਾਈਬ ਨਹੀਂ ਕਹਿਣਾ ਹੁੰਦਾ ਪਿੰਕੀ ਨੂੰ, ਚੈਨਲ ਨਹੀਂ ਬਣਾਉਣਾ ਆਉਂਦਾ, ਉਹ ਵੀ ਕਿਸੇ ਤੋਂ ਬਣਵਾ ਕੇ ਲੈ ਕੇ ਆਈ ਹੈ। ਔਰ ਇਹ ਪਿੰਕੀ ਨੂੰ ਪੁੱਛ ਰਹੇ ਕਿ ਤੁਸੀਂ ਕਿਹੜੇ ਪ੍ਰੋਡਕਟ ਯੂਜ਼ ਕਰਦੇ, ਕਿਹੜੇ ਬ੍ਰਾਂਡ ਯੂਜ਼ ਕਰਦੇ ਹੋ। ਇੱਦਾਂ ਕਰੋ, ਆਪਦੀ ਜਿਹੜੀਆਂ ਡਿਗਰੀਆਂ ਪੜ੍ਹਾਈਆਂ ਕੀਤੀਆਂ ਉਹਨੂੰ ਪਾੜ ਕੇ ਨਾ ਚੁੱਲ੍ਹੇ ਵਿੱਚ ਪਾ ਦਿਓ, ਕਿਉਂਕਿ ਉਹਦੀ ਕੋਈ ਵੈਲਿਊ ਨਹੀਂ ਹੈ, ਬਾਕੀ ਕੋਈ ਵੈਲਿਊ ਨਹੀਂ ਹੈ।
लाना है।
ਪਿੰਕੀ ਦੀ ਤੁਸੀਂ ਸੋਨੀਆ ਆਂਟੀ ਵਰਗੇ ਲੱਗਦੇ ਹੋ ਬਿਲਕੁਲ, ਹਮਾਰੇ ਘਰ ਕੇ ਪਾਸ ਰਹਤੇ ਹੈ।
भाई thank you जी।
ਠੀਕ ਹੈ।
ਤੁਸੀਂ ਇਹਨਾਂ ਦਾ ਫੁੱਲ ਲਾਈਵ ਚੈੱਕ ਕਰੋਗੇ ਨਾ, ਮੈਂ ਪੂਰਾ ਚੱਕਿਆ ਨਹੀਂ ਸੀਗਾ, ਫੁੱਲ ਲਾਈਵ ਚੈੱਕ ਕਰੋਗੇ ਨਾ, ਇਹਦੇ 'ਚ ਬੰਦੇ 'ਚ ਇੰਨਾ ਘਮੰਡ ਹੈ, ਇਹਨੂੰ ਬੋਲਣ ਦੀ ਬਿਲਕੁਲ ਤਮੀਜ਼ ਨਹੀਂ ਹੈ ਇਸ ਬੰਦੇ ਨੂੰ। ਚਲੋ ਅੱਗੇ ਦੇਖਦੇ ਹਾਂ ਇਹਨਾਂ ਦਾ। ਕਹਿੰਦੀ ਹੈ ਪਿੰਕੀ ਤੁਹਾਡੇ ਕਿੰਨੇ ਬੱਚੇ ਹੈ? ਫਿਰ ਆਂਦਾ ਕਮੈਂਟ ਇੱਕ ਸਿਮਰਨ ਸੰਧੂ ਦਾ ਆਂਦਾ, ਹਾਏ ਦੀ ਕੈਸੇ ਹੋ। ਪਰਮਿੰ ਪਰਮਿੰਦਰ ਦਾ ਆਂਦਾ ਚੋਪੜਾ ਦਾ ਕਿ ਘਰ ਕਿਵੇਂ ਹੈ ਜੀ। ਤੇ ਇੱਕ ਤਾਂ ਦੀਦੀ ਤੁਸੀਂ ਦੋਨੋਂ ਰੀਲਸ ਬਣਾਇਆ ਕਰੋ, ਰੀਚ ਵਧੀਆ ਹੋਗੀ। ਮਤਲਬ ਦੇਖੋ ਤੁਸੀਂ ਲੋਕਾਂ ਦੀ ਮੈਂਟੈਲਿਟੀ ਦੇਖੋ, ਜਾ ਕੇ ਭਈਆਂ ਦੇ ਚੈਨਲਾਂ ਤੇ ਕਹਿ ਰਹੇ ਹੈ ਕਿ ਤੁਸੀਂ ਇਦਾਂ ਕਰੋ, ਤੁਸੀਂ ਉਦਾਂ ਕਰੋ। ਤੁਸੀਂ ਇੰਨੇ ਵਿਹਲੇ ਹੋ ਗਏ ਹੋ? ਫਿਰ ਜੇ ਇੱਧਰੋਂ ਆਪਾਂ ਜੇ ਸਾਡੇ ਵਰਗਾ ਇੱਧਰੋਂ ਆ ਕੇ ਕੁਛ ਬੋਲਣਾ ਨਾ, ਫਿਰ ਕਹਿਣਾ ਜੀ ਤੁਹਾਨੂੰ ਜੈਲਸੀ ਹੁੰਦੀ ਹੈ, ਤੁਹਾਨੂੰ ਇਹ ਹੁੰਦਾ। ਸਾਡੇ ਵਰਗਾ ਕਰੀ ਜਾਓ ਯਾਰ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਇਹੀ ਚੀਜ਼ਾਂ ਤੁਹਾਡੇ ਅੱਗੇ ਆਉਣੀਆਂ ਸ਼ੁਰੂ ਹੋਈਆਂ ਨਾ, ਫਿਰ ਤੁਹਾਨੂੰ ਪਤਾ ਲੱਗੂਗਾ। ਜਸਪ੍ਰੀਤ ਕੌਰ ਦਾ ਮੈਸੇਜ ਆਂਦਾ, ਦੀ ਮੈਂ ਤੁਹਾਡਾ ਹਰ ਵਲੋਗ ਦੇਖਦੀ ਹਾਂ। ਕੀ ਦੇਖਦੀ ਹੈ ਵਲੋਗ ਤੇ? ਆਈਏ ਖਾਈਏ ਮੱਛੀ ਚਾਵਲ ਖਾਈਏ, ये देखिए हमारे पति आ गए हैं। क्या ਦੇਖਦੀ ਆ? ਦੇਖਦੀ ਹੈ ਤੂੰ ਅਤਵਾਲ ਹਨਾ, ਤੁਸੀਂ ਆਇਓ ਇੱਧਰ ਸਰਹੰਦ ਰੋਡ ਤੇ, ਵਾਧੂ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਆ ਉੱਥੇ, ਦੇਖ ਲਿਆ ਕਰੋ ਜਾ ਕੇ। ਪੁਰਾਣੇ ਜ਼ਮਾਨੇ 'ਚ ਕਹਾਵਤ ਹੁੰਦੀ, ਕਹਿੰਦੇ ਪੈਰ ਦੀ ਜੁੱਤੀ ਨਾ ਸਿਰਫ ਪੈਰ ਦੇ ਵਿੱਚ ਹੀ ਚੰਗੀ ਲੱਗਦੀ ਹੈ, ਅਗਰ ਉਹਦੇ ਸਿਰ ਦੇ ਉੱਤੇ ਆ ਜਾਏ ਨਾ, ਫਿਰ ਉਹ ਵੱਜਣੀ ਸ਼ੁਰੂ ਹੋ ਜਾਂਦੀ ਹੈ। ਯਾਦ ਰੱਖਿਓ ਇਹ ਚੀਜ਼, ਠੀਕ ਹੈ? ਮੈਂ ਨਹੀਂ ਕਹਿੰਦੀ ਕਿ ਕਿਸੇ ਨੂੰ ਨਾ ਸਪੋਰਟ ਕਰੋ, ਅਗਰ ਕਿਸੇ ਵਿੱਚ ਸਕਿੱਲ ਹੈ ਉਹਨੂੰ ਕਰੋ ਸਪੋਰਟ, ਲੇਕਿਨ ਇਹਨਾਂ 'ਚ ਕੋਈ ਸਕਿੱਲ ਨਹੀਂ ਹੈ। ਆਪਣੇ ਘਰ ਦਿਖਾਣਾ, ਮਟਰ ਚਾਵਲ ਦਿਖਾਣੇ, ਆਪਣਾ ਗੰਦਾ ਜਿਹਾ ਇੱਕ ਥੋਬੜਾ ਲੈ ਕੇ ਆ ਜਾਣਾ ਅੱਗੇ ਕੈਮਰੇ ਦੇ ਅੱਗੇ, ਠੀਕ ਹੈ, ਆਪਣੀ ਗੰਦੀ ਜੀ ਮੇਰੇ ਹਸਬੈਂਡ ਆ ਗਏ, ਇਹ ਖਾ ਰਹੇ ਉਹ ਖਾ ਰਹੇ ਹੈ, ਇਹ ਜਿਹੀ ਚੀਜ਼ ਨੂੰ, ਠੀਕ ਹੈ। ਅਗਰ ਕੋਈ ਇਹਦੇ 'ਚ ਸਕਿੱਲ ਹੁੰਦੀ, ਕੁਛ ਇਹੋ ਜਿਹਾ ਕੁਛ ਕਰਦੀ ਹੁੰਦੀ, ਫਿਰ ਤੁਸੀਂ ਸਪੋਰਟ ਕਰਦੇ, ਕੋਈ ਓਬਜੈਕਸ਼ਨ ਨਹੀਂ ਸੀਗਾ। ਮੇਨ ਗੱਲ ਤਾਂ ਉੱਥੋਂ ਆ ਜਾਂਦੀ ਕਿ ਨਾ ਇਸ ਬੰਦੇ 'ਚ ਕੋਈ ਸਕਿੱਲ ਹੈ, ਨਾ ਇਸ ਬੰਦੇ 'ਚ ਕੋਈ ਟੈਲੈਂਟ ਹੈ। ਇਹਨਾਂ ਦਾ ਕੰਮ ਕੀ ਲੋਕਾਂ ਦੇ ਘਰੋਂ ਘਰੀ ਜਾਣਾ, ਸਮੋਸੇ ਖਾਣੇ, ਚੀਜ਼ਾਂ ਖਾਣੀਆਂ। ਪਹਿਲਾਂ ਕਮਲ ਦੇ ਘਰ ਸੀਗੀ, ਫਿਰ ਉਹ ਕਿਰਨਾ ਕੌਣ ਹੈ ਮੈਨੂੰ ਤਾਂ ਇਹਨਾਂ ਦਾ ਨਾਮ ਵੀ ਨਹੀਂ ਪਤਾ, ਹੁਣ ਸੀਆ, ਇਹ ਕੰਮ ਹੈ ਇਹਨਾਂ ਦਾ। ਔਰ ਲੋਕੀ ਇਹਨਾਂ ਨੂੰ ਸਪੋਰਟ ਕਰੋ ਜੇ ਕਮਲ ਨਾਲ ਤੁਹਾਡਾ ਕੀ ਵਿਗੜ ਗਿਆ? ਤੁਸੀਂ ਆਪਣੀ ਲਾਈਫ 'ਚ ਇੰਨੇ ਵਿਹਲੇ ਹੋ ਗਏ ਕਿ ਤੁਹਾਨੂੰ ਇਹ ਜਾਣਨ 'ਚ ਜ਼ਿਆਦਾ ਇੰਟਰਸਟ ਹੈ ਪਿੰਕੀ ਕਮਲ ਦਾ ਕੀ ਕੇਸ ਬਣਿਆ ਹੈ।
कौन है ये लोग?
कहां से आते हैं ये?
ਨਾ ਸੱਚੀ ਬੋਲਣ ਲਈ ਨਾ ਸ਼ਬਦ ਨਹੀਂ ਹੈ ਕਿ ਮੈਂ ਕੀ ਇਹਨਾਂ ਲੋਕਾਂ ਨੂੰ ਬੋਲਾਂ ਜਿਨ੍ਹਾਂ ਨੇ ਤਿੰਨ ਚਾਰ ਹਜ਼ਾਰ ਲੋਕਾਂ ਨੇ ਇਹਨੂੰ ਸਬਸਕ੍ਰਾਈਬ ਕੀਤਾ। ਮੈਂ ਪਹਿਲੇ ਹੀ ਕਿਹਾ ਕਿ ਅਗਰ ਕੋਈ ਟੈਲੈਂਟ ਹੁੰਦਾ ਸਬਸਕ੍ਰਾਈਬ ਕਰਦੇ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਬਿਨਾਂ ਟੈਲੈਂਟ ਤੋਂ ਸਿਰਫ ਬਕਵਾਸਬਾਜ਼ੀ ਕਰਨੀ ਬਲੌਗਸ ਦੇ ਵਿੱਚ, ਔਰ ਇਹਨਾਂ ਲੋਕਾਂ ਨੂੰ ਜਿਨ੍ਹਾਂ ਵਿਚਾਰਿਆਂ ਨੇ ਇੰਨੇ ਮੇਕਅਪ ਤੇ ਪੈਸੇ ਲਾਏ ਹੋਏ, ਜਿਨ੍ਹਾਂ ਨੇ ਸਕਿੱਲ ਸਿੱਖੀਆਂ ਹੋਈਆਂ, ਉਹਨਾਂ ਨੂੰ ਫੋਲੋ ਕਰਨ ਦੀ ਬਜਾਏ ਇਹਨਾਂ ਟੁੱਚੇ ਲੋਕਾਂ ਨੂੰ ਫੋਲੋ ਕਰਕੇ ਪੁੱਛਣਾ ਜੀ ਤੁਸੀਂ ਮੇਕਅਪ ਕਿਵੇਂ ਕਰਦੇ ਹੋ, ਸਾਨੂੰ ਦੱਸੋ ਵੀਡੀਓ ਬਣਾ ਕੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਬਿਲਕੁਲ ਵੀ? ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਲਿਆ ਨਾ, ਮੈਂ ਤਾਂ ਨਾਮ ਵੀ ਨਾਲ ਨਾਲ ਲਗਾਏ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ ਬਿਲਕੁਲ ਵੀ? ਇਹ ਬਚਾਉਣਗੇ ਪੰਜਾਬ ਨੂੰ, ਆਣਗੇ ਪੰਜਾਬ ਦੇ। ਸਭ ਤੋਂ ਪਹਿਲਾਂ ਜਦੋਂ ਪਿੱਛੇ ਜਿਹਾ ਹੋਇਆ ਸੀ ਨਾ, ਜਦੋਂ ਜੰਗ ਦਾ ਥੋੜਾ ਜਿਹਾ ਬਣ ਗਿਆ ਸੀਗਾ ਰੌਲਾ, ਸਭ ਤੋਂ ਪਹਿਲਾਂ ਇਹ ਲੋਕ ਭੱਜੇ ਸੀਗੇ ਆਪਣੇ ਸਟੇਟਸ ਦੇ ਵਿੱਚ ਆਏ ਵੱਡੇ। ਆਪਦੇ ਲੋਕਾਂ ਨੂੰ ਤੁਸੀਂ ਸਪੋਰਟ ਨਾ ਕਰਿਓ ਬਿਲਕੁਲ ਵੀ। ਸਾਡੇ ਵੀ ਸਾਡੇ ਇੱਧਰ ਦੇ ਵੀ ਜਿਹੜੇ ਪੰਜਾਬੀ ਲੋਕ ਆ, ਉਹ ਵੀ ਕਈ ਬਲੌਗਿੰਗ ਕਰਦੇ, ਬਹੁਤ ਅੱਛੀ ਬਲੌਗਿੰਗ ਕਰਦੇ, ਪਰ ਤੁਸੀਂ ਲੋਕ ਉਹਨਾਂ ਨੂੰ ਕਦੇ ਸਪੋਰਟ ਨਹੀਂ ਕਰਦੇ ਕਿਉਂਕਿ ਤੁਸੀਂ ਜੈਲਸੀ ਖਾਣ ਲੱਗ ਪੈਂਦੇ ਉਹਨਾਂ ਕੋਲੋਂ। ਇਹਨਾਂ ਲੋਕਾਂ ਨੂੰ ਸਪੋਰਟ ਕਰਦੇ ਹੋ ਤੁਸੀਂ ਜਿਨ੍ਹਾਂ ਕੋਲ ਐਜੂਕੇਸ਼ਨ ਨਹੀਂ ਹੈ, ਨੌਲੇਜ ਨਹੀਂ ਹੈ, ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ ਹੈ, ਨਾ ਸ਼ਕਲ ਨਾ ਸੂਰਤ ਨਾ ਘਰ ਨਾ ਬਾਰ ਨਾ ਅਕਲ, ਕੁਝ ਵੀ ਨਹੀਂ ਹੈ, ਹਰ ਟਾਈਮ ਖਾਣਾ ਖਾਣਾ ਖਾਣਾ। ਇਹਨਾਂ ਲੋਕਾਂ ਨੂੰ ਤੁਸੀਂ ਸਪੋਰਟ ਕਰਦੇ ਹੋ, ਫਿਰ ਉਮੀਦ ਕਰਦੇ ਹੋ ਕਿ ਤੁਹਾਡੇ ਨਾਲ ਕੋਈ ਚੰਗਾ ਕਰੂਗਾ, ਕਦੇ ਵੀ ਨਹੀਂ। ਸੋ ਉਸ ਤੋਂ ਬਾਅਦ ਹੁਣ ਮੈਂ ਅਨਮੋਲ ਗਗਨ ਮਾਨ ਦੀ ਇੱਕ ਕਲਿੱਪ ਲਗਾਉਣ ਲੱਗੀ ਹਾਂ, ਤੁਸੀਂ ਦੇਖਿਓ।
ਅਸੀਂ ਸਿਆਸਤ ਚ ਆਏ ਹਾਂ, ਸਾਡਾ ਬਾਪੂ ਜੀ ਇੱਕੋ ਮਕਸਦ ਹੈ ਕੰਮ ਕਰਨਾ। ਪਹਿਲਾ ਧਰਮ ਡਿਵੈਲਪਮੈਂਟ। ਡਿਵੈਲਪਮੈਂਟ ਨਹੀਂ ਹੁੰਦੀ, ਡਿਵੈਲਪਮੈਂਟ ਵਿੱਚ ਪ੍ਰੋਬਲਮ ਆਊਗੀ, ਉਹ ਸਾਨੂੰ ਬਰਦਾਸ਼ਤ ਨਹੀਂ ਹੈ। ਸੋ ਅਸੀਂ ਕੰਮ ਕਰਨ ਲੱਗੇ ਹੋਏ ਹਾਂ। ਸਰਕਾਰ ਦਾ ਪੂਰਾ ਆਸ਼ਵਾਸਨ ਹੈ ਕਿ ਕੰਮ ਕਰੋ, ਦੱਬ ਕੇ ਕਰੋ, ਦਿਲ ਲਾ ਕੇ ਕਰੋ, ਜੋ ਕਹੋਗੇ ਉਹ ਹੋਊਗਾ।
ਹਾਂਜੀ, ਤੁਸੀਂ ਦੇਖ ਲਈ ਹੋਣੀ ਮੈਡਮ ਜੀ ਕਹਿੰਦੇ ਜੇ ਅਸੀਂ ਵਿਕਾਸ ਕਰਾਂਗੇ। ਤਿੰਨ ਸਾਢੇ ਤਿੰਨ ਸਾਲ ਹੋ ਗਏ ਇਸ ਗਵਰਨਮੈਂਟ ਨੂੰ ਆਈ ਹੋਈ ਨੂੰ, ਠੀਕ ਹੈ। ਔਰ ਖਰੜ ਦੇ ਖਰੜ ਦੀ ਐਮ ਐਲ ਏ ਹੈ ਉਹ ਖਰੜ ਦੀ, ਮੈਂ ਕਹਿੰਦੀ ਇੰਨਾ ਬੁਰਾ ਹਾਲ ਹੈ ਨਾ ਖਰੜ ਦੇ ਵਿੱਚ, ਜਿਹੜਾ ਇਸ ਟਾਈਮ ਖਰੜ ਦੇ ਵਿੱਚ ਆ ਕੇ ਜ਼ਮੀਨਾਂ ਦੇ ਰੇਟ ਤੁਸੀਂ ਦੇਖੋਗੇ ਨਾ, ਤੁਹਾਡੇ ਹੋਸ਼ ਉੱਡ ਜਾਣੇ ਹੈ। ਔਰ ਇੰਨਾ ਬੁਰਾ ਹਾਲ, ਪਾਣੀ ਦੇ ਛੱਪੜ ਬਣੇ ਹੋਏ, ਸੜਕਾਂ ਤਾਂ ਹੈ ਹੀ ਨਹੀਂ ਹੈ। ਸੜਕਾਂ ਤਾਂ ਪਤਾ ਨਹੀਂ ਕਿ ਸੜਕਾਂ, ਮੈਂ ਤਾਂ ਕਹਿੰਦੀ ਖਰੜ ਦੇ ਜਿੱਥੇ ਖਰੜ ਦੇ ਲੋਕ ਰਹਿੰਦੇ ਆ ਖਰੜ ਦੇ ਵਿੱਚ, ਉਹਨਾਂ ਨੇ ਥੋੜ੍ਹੇ ਟਾਈਮ 'ਚ ਭੁੱਲ ਜਾਣਾ ਕਿ ਸੜਕ ਹੁੰਦੀ ਕੀ ਹੈ। ਪ੍ਰੋਟੈਸਟ ਕਰ ਰਹੇ ਹੈ ਲੋਕੀ, ਪ੍ਰੋਟੈਸਟ ਕਰ ਰਹੇ ਹੈ ਲਾਈਕ ਕਿ ਸੜਕਾਂ ਬਣਾਓ, ਇਹ ਕਰੋ। ਇਹ ਆਂਦੀ ਹੈ ਇੱਕ ਗੋਲੀ ਦੇ ਕੇ ਚੱਲ ਜਾਂਦੀ ਹੈ ਮਿੱਠੀ ਜਿਹੀ ਲੋਕਾਂ ਨੂੰ, ਤੇ ਵਾਪਸ ਮੁੜ ਕੇ ਇਸ ਬੰਦੇ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿ ਕੀ ਹਾਲ ਹੋ ਰਿਹਾ। ਮੈਂ ਤਾਂ ਕਹਿੰਦੀ ਹਾਂ ਜਿਹੜੇ ਲੋਕ ਆਪਣਾ ਵੇਚ ਵਟ ਕੇ ਮੋਹਾਲੀ ਆਉਣ ਦੀ ਸੋਚ ਰਹੇ ਆ ਨਾ, ਮੋਹਾਲੀ ਖਰੜ ਦੇ ਵਿੱਚ ਸ਼ਿਫਟ ਹੋਣ ਦੀ ਸੋਚ ਰਹੇ, ਆਪਣੇ ਦਿਮਾਗ 'ਚੋਂ ਇਹ ਚੀਜ਼ ਕੱਢ ਦਿਓ, ਕਿਉਂਕਿ ਜਿੰਨਾ ਗੰਦ ਇੱਥੇ ਪੈ ਚੁੱਕਿਆ ਨਾ, ਆਉਣ ਵਾਲੇ ਟਾਈਮ 'ਚ ਤਾਂ ਬਹੁਤ ਬੁਰਾ ਹਾਲ ਹੋਣ ਵਾਲਾ। ਪਾਣੀ ਦਾ ਕੋਈ ਨਿਕਾਸ ਨਹੀਂ ਹੈ, ਠੀਕ ਹੈ। ਪਾਣੀ ਖੜਾ ਹੁੰਦਾ, ਬਿਮਾਰੀਆਂ ਹੀ ਬਿਮਾਰੀਆਂ, ਠੀਕ ਹੈ। ਫਿਰ ਕਹਿਣਾ ਖਰੜ ਦਾ ਸਰਕਾਰੀ ਹਸਪੀਟਲ ਭਰਿਆ ਹੋਇਆ, ਪ੍ਰਾਈਵੇਟ ਭਰੇ ਹੋਏ, ਮੋਹਾਲੀ ਦਾ ਹਸਪੀਟਲ ਭਰਿਆ ਹੋਇਆ, ਤਾਂ ਹਸਪੀਟਲ ਤਾਂ ਆਪਣੇ ਆਪ ਹੀ ਬਣਿਆ। ਜਦੋਂ ਉਸ ਪਾਣੀ ਦਾ ਕੋਈ ਨਿਕਾਸ ਨਹੀਂ ਹੋਣਾ, ਕੋਈ ਕੁਝ ਨਹੀਂ ਹੋਇਆ, ਉਸ ਪਾਣੀ ਨੇ ਸੜਨਾ। ਘਰਾਂ ਦੇ ਅੱਗੇ ਟੋਭੇ ਬਣੇ ਹੋਏ, ਮੈਂ ਨਾਲ ਰੀਲ ਚਲਾ ਰਹੀ ਹਾਂ, ਘਰਾਂ ਦੇ ਵਿੱਚ ਟੋਭੇ ਬਣੇ ਹੋਏ ਹੈ ਮੋਹਰੇ, ਤੇ ਉੱਥੋਂ ਇੰਨੀ ਗੰਦੀ ਸਮੈਲ ਆ ਰਹੀ ਹੈ। ਉਦੋਂ ਹੀ ਸਰਕਾਰਾਂ ਸੁੱਤੀਆਂ। ਅਸੀਂ ਟੈਕਸ ਪੇਅਰ ਹਾਂ, ਸਾਡੇ ਟੈਕਸ ਭਰਨ ਦੇ ਵਿੱਚ ਇੱਕ ਦਿਨ ਦੀ ਵੀ ਦੇਰੀ ਹੋ ਜਾਏ ਨਾ, ਸਾਨੂੰ ਫਾਈਨ ਪੈਣੇ ਸ਼ੁਰੂ ਹੋ ਜਾਂਦੇ ਹੈ। ਤੇ ਇਹ ਕਿਉਂ ਨਹੀਂ ਕੰਮ ਕਰਾਉਂਦੇ?
ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਸ਼ੁਰੂ ਕਰੋ, ਕਿਉਂਕਿ ਪਹਿਲਾਂ ਮੈਂ ਸੋਚਿਆ ਸੀ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ ਇਸ ਟੌਪਿਕ ਤੇ, ਮੈਂ ਅਲੱਗ ਤੋਂ ਤੁਹਾਨੂੰ ਕਿ ਜੱਟ ਵੈਬ ਨੇ ਪਿੱਛੇ ਜਿਹੇ ਲੈਂਡ ਪੂਲਿੰਗ ਤੇ ਵੀਡੀਓ ਬਣਾਇਆ, ਵਿਚਾਰੇ ਨੂੰ ਪੰਦਰਾਂ ਸੌ ਵਿਊਜ਼ ਗਏ ਸਾਰੇ, ਕਿ ਲੋਕੀ ਇਹਨਾਂ ਚੀਜ਼ਾਂ ਨੂੰ ਦੇਖਣਾ ਹੀ ਨਹੀਂ ਚਾਹੁੰਦੇ। ਪਿੰਕੀ ਕੀ ਕਰ ਰਹੀ ਹੈ, ਕਮਲ ਕੀ ਕਰ ਰਹੀ ਹੈ, ਇਹਨਾਂ 'ਚ ਲੋਕਾਂ ਨੂੰ ਜ਼ਿਆਦਾ ਇੰਟਰਸਟ ਹੈ। ਹੁਣ ਵੀ ਸਮਝ ਜਾਓ, ਥੋੜ੍ਹਾ ਜਿਹਾ ਆਪਣੇ ਕੰਮਕਾਜ ਵੱਲ ਧਿਆਨ ਦੇ ਲਓ, ਇਹਨਾਂ ਨੂੰ ਛੱਡ ਦਿਓ। ਪਿੰਕੀ ਇਹ ਤਾਂ ਆਪਣੇ ਡਾਲਰ ਛਾਪ ਕੇ ਜਾ ਰਹੀ ਹੈ, ਲੇਕਿਨ ਤੁਸੀਂ ਕੀ ਕਰ ਰਹੇ ਹੋ? ਤੁਸੀਂ ਆਪਣਾ ਡੇਲੀ ਇੰਟਰਨੈਟ ਖਤਮ ਕਰ ਰਹੇ ਹੋ ਇਹਨਾਂ ਨੂੰ ਦੇਖ ਦੇਖ ਕੇ। ਆਪਣੇ ਆਪਣੇ ਅਧਿਕਾਰ ਸਮਝੋ, ਤਾਂ ਹੀ ਤੁਸੀਂ ਅੱਗੇ ਜਾ ਕੇ ਪੜ੍ਹਨਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਅੱਗੇ ਜਾ ਕੇ ਲੀਗਲ ਤਰੀਕੇ ਨਾਲ ਸਾਰਾ ਕੁਝ ਦੇਖ ਸਕਦੇ ਹੋ। ਇਸ ਦੇ ਨਾਲ ਟਵਿੱਟਰ ਜ਼ਰੂਰ ਡਾਊਨਲੋਡ ਕਰੋ, ਟਵਿੱਟਰ ਤੇ ਜਾਓ। ਆਪਣੇ ਪੰਜਾਬੀ ਲੋਕ ਟਵਿੱਟਰ ਤੇ ਬਹੁਤ ਜ਼ਿਆਦਾ ਘੱਟ ਹੈ, ਬਹੁਤ ਜ਼ਿਆਦਾ ਘੱਟ ਲੋਕੀ ਟਵਿੱਟਰ ਯੂਜ਼ ਕਰਦੇ ਹੈ। ਟਵਿੱਟਰ ਯੂਜ਼ ਕਰੋ, ਸਭ ਤੋਂ ਜ਼ਿਆਦਾ ਟਵਿੱਟਰ ਯੂਜ਼ ਕਰੋ। ਜਿੰਨੀ ਸੁਣਵਾਈ ਟਵਿੱਟਰ ਤੇ ਹੁੰਦੀ ਹੈ ਨਾ, ਇੰਨੀ ਕਿਤੇ ਵੀ ਨਹੀਂ ਹੁੰਦੀ ਹੈ। ਟਵਿੱਟਰ ਯੂਜ਼ ਕਰੋ, ਟਵੀਟ ਕਰਿਆ ਕਰੋ ਹਰ ਇੱਕ ਚੀਜ਼ ਨੂੰ। ਦੀ ਵੀਡੀਓ ਨੂੰ ਇੱਥੇ ਹੀ ਖਤਮ। ਸੋ ਇਹ ਮੈਂ ਕੁਝ ਗੱਲਾਂ ਵੈਸੇ ਪੋਡਕਾਸਟ ਦੇ ਵਿੱਚ ਕਰਨੀਆਂ ਸੀਗੀਆਂ, ਲੇਕਿਨ ਚੱਕਰ ਥੋੜ੍ਹਾ ਜਿਹਾ ਇਹ ਪੈ ਗਿਆ, ਸਿਮਰਨ ਦੇ ਘਰ ਥੋੜ੍ਹੀ ਮਿਸ ਹੈਪਨਿੰਗ ਜੀ ਹੋ ਗਈ ਹੈ, ਉਹਦੇ ਫੈਮਿਲੀ ਮੈਂਬਰ ਦੀ ਡੈਥ ਹੋ ਗਈ ਹੈ, ਤੇ ਜਿਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੇਗਾ, ਤਾਂ ਕਰਕੇ ਮੈਂ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ। ਇਹਦੇ ਰਿਐਕਸ਼ਨ ਵੀਡੀਓ ਵੀ ਚਲੋ ਇਹਦੀਆਂ ਚੀਜ਼ਾਂ ਤੇ ਵੀ ਰਿਐਕਸ਼ਨ ਦੇਣੇ ਚਾਹੀਦੇ ਹੈ। ਤੇ ਜ਼ਰੂਰ ਆਪਣੇ ਯਾਰ ਆਸੇ-ਪਾਸੇ ਦੇਖੋ, ਪੜ੍ਹੋ ਲਿਖੋ, ਆਪਣੇ ਅਧਿਕਾਰ ਸਮਝੋ, ਤੁਹਾਨੂੰ ਕੀ ਕੀ ਅਧਿਕਾਰ ਮਿਲੇ ਹੋਏ ਆ ਸੰਵਿਧਾਨ ਦੇ ਵਿੱਚ, ਆਪਣੇ ਅਧਿਕਾਰਾਂ ਨੂੰ ਸਮਝੋ ਤੇ ਆਪਦੇ ਆਸੇ-ਪਾਸੇ ਦੇਖੋ। ਤੇ ਜੇ ਤੁਸੀਂ ਇਕੱਠੇ ਹੋ ਗਏ, ਯੂਨਿਟੀ ਬਣਾਓਗੇ, ਤਾਂ ਹੀ ਕੁਝ ਹੋ ਸਕਦਾ ਹੈ, ਨਹੀਂ ਤਾਂ ਇਹਨਾਂ ਦਾ ਪਿੰਕੀਆਂ ਦੇ ਮਗਰ ਹੀ ਘੁੰਮਦੇ ਰਹੋ, ਇਹਨਾਂ ਨੇ ਕੁਛ ਨਹੀਂ ਦੇਣਾ। ਆਈਏ ਮੱਛੀ ਚਾਵਲ ਖਾਈਏ, ਮਟਰ ਚਾਵਲ ਖਾਈਏ, ਹਮਨੇ ਚਾਵਲ ਬਣਾਏ ਹੈਂ, ਆਪ ਖਾਏਂਗੀ? Bye bye. ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਖਿਆਲ ਰੱਖੋ। ਸੋ ਆਸ-ਪਾਸ ਸਫਾਈ ਰੱਖੋ, ਪਾਣੀ ਨਾ ਇਕੱਠਾ ਹੋਣ ਦਿਓ। Bye bye.